ਮਤਲਬ ਬਾਈ ਤੁਸੀਂ ਮੇਨ ਉਹਦੇ YouTube ਤੇ ਘੋੜਿਆਂ ਦੀਆਂ ਕਰਦੇ ਹੋ ਇੰਟਰਵਿਊ ਜ਼ਿਆਦਾਤਰ, ਵੀ ਜਿਹੜੀ ਚੀਜ਼ ਨਾਲ ਸ਼ੌਂਕ ਆ ਆਪਣਾ।
ਹਾਂਜੀ ਵੀਰੇ। ਹਾਂਜੀ ਵੀਰੇ, ਆਪਣਾ ਘੋੜਿਆਂ ਦਾ ਹੀ ਆ ਜ਼ਿਆਦਾਤਰ। ਹਾਂਜੀ ਵੀਰੇ, ਕਿਉਂਕਿ ਜਿਹੜੀ ਚੀਜ਼ ਦਾ ਸ਼ੌਂਕ ਆ ਬਈ, ਉਹੀ ਚੀਜ਼ ਤੇ ਕੰਮ ਕਰਦੇ ਆ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਵੈਸੇ ਤੁਹਾਡੇ ਨਾਲ ਵੀ ਕਦੇ ਇਹ ਚੀਜ਼ ਹੋਈ ਹੈ ਕਿ ਵੱਧ ਪਿਆਰ ਮਿਲਿਆ ਹੋਵੇ, ਸਾਰਿਆਂ ਤੋਂ ਵੱਧ ਪਿਆਰ ਇਹ ਜਗ੍ਹਾ ਤੇ ਮਿਲਿਆ ਹੈਗਾ ਆਪਾਂ ਨੂੰ, ਇਹ ਬਾਈ ਨੇ ਬੁਲਾਇਆ ਸੀਗਾ ਇੱਥੇ?
ਨਹੀਂ ਵੀਰੇ, ਹੁਣ ਦਵਿੰਦਰ ਨਰਮਾਨ ਬਾਈ ਆ ਹਨਾ, ਤੇ ਉਹਨਾਂ ਕੋਲੇ ਗਏ ਸੀ, ਉਹਨਾਂ ਨੇ ਉਦੋਂ ਸੱਦਿਆ ਸੀ ਪਿੱਛੇ ਜੇ।
ਹੂੰ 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 ਅੱਛਾ ਬਾਈ।
ਹਾਂਜੀ ਵੀਰੇ, ਪਹਿਲਾਂ ਉਹ ਵੀ ਆ ਕੇ ਗਏ ਸੀ ਚਲੋ ਆਪਣੇ ਕੋਲੇ ਹਨਾ, ਉੱਥੇ ਜਾ ਕੇ ਬਹੁਤ ਪਿਆਰ ਮਿਲਿਆ ਹਨਾ ਬਾਈ।
ਹੂੰ ਹੂੰ ਠੀਕ ਹੈ ਬਾਈ। ਅੱਛਾ ਬਾਈ।
ਜਦੋਂ ਕੋਈ ਵੀ ਬੰਦਾ ਮਿਹਨਤ ਕਰਦਾ, ਲੋਕ ਕਹਿੰਦੇ ਹੀ ਹੁੰਦੇ ਆ ਬਾਈ, ਲੱਤਾਂ ਖਿੱਚਦੇ ਹੁੰਦੇ ਆ ਨਾ।
ਹੂੰ ਹੂੰ ਹੂੰ
ਪਰ ਬਾਈ ਮੈਂ ਇੱਕ ਗੱਲ ਦੇਖੀ ਆ ਵੀ ਜੇ ਆਪਾਂ ਲੋਕਾਂ ਦੇ ਪਿੱਛੇ ਲੱਗ ਕੇ ਬਾਈ ਆਪਣਾ ਮਿਹਨਤ ਛੱਡ ਦਈਏ ਨਾ, ਤਾਂ ਫਿਰ ਬਾਈ ਬੰਦਾ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦਾ।
ਹਾਂ ਹਾਂ ਬਾਈ। ਹੂੰ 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 ਨਾ ਨਾ। ਹਾਂ ਹਾਂ ਬਾਈ, ਬਾਕੀ ਲੋਕਾਂ ਦਾ ਇਹ ਵੀ ਹੈਗਾ ਹਨਾ, ਜਿਹੜੇ ਬੰਦੇ ਲੱਤਾਂ ਖਿੱਚਦੇ ਹੈਗੇ ਜਾਂ ਬਾਈ ਅੱਗੇ ਬੰਦੇ ਨੂੰ ਵਧਣ ਨਹੀਂ ਦਿੰਦੇ, ਉਹ ਵੀ ਬਾਈ ਅੱਗੇ ਕਦੇ ਵਧ ਨਹੀਂ ਸਕਦੇ, ਕਿਉਂਕਿ ਬਾਈ ਲੇਖਾ ਜੋਖਾ ਸਾਰਾ ਉਰੀ ਨਿਬੜਨਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਦੇਣੇ ਦੇ ਬਾਈ, ਲੱਤਾਂ ਵੀ ਬਾਈ ਉਹੀ ਖਿੱਚਦੇ ਹੁੰਦੇ ਜਿਹਨੂੰ ਪਤਾ ਹੁੰਦਾ ਵੀ ਇਹ ਬੰਦਾ ਕੁਛ ਨਾ ਕੁਛ ਕਰੂਗਾ।
ਹੂੰ ਕਰ ਜੂਗਾ ਬਾਈ। ਹਾਂ ਹਾਂ।
ਹਾਂ ਬਾਈ, ਤੇ ਇਹ ਹਰੇਕ ਟੋਪਿਕ ਉਹ 'ਚ ਹੁੰਦੀ ਆ ਨਾ, ਕੋਈ ਮਰਜ਼ੀ ਕੰਮ ਕਰ ਲਈਏ, ਮਾੜੇ ਚੰਗੇ ਬੰਦੇ ਤਾਂ ਹਰੇਕ 'ਚ ਹੀ ਹੁੰਦੇ ਆ ਬਾਈ।
ਹੂੰ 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 ਉਹੀ ਗੱਲ ਆ। ਹਾਂ ਬਾਈ। ਹੂੰ ਹੂੰ
ਤੇ ਜਦੋਂ ਬਾਈ ਮੈਂ ਸਟਾਰਟਿੰਗ ਕੀਤੀ ਸੀ ਹਨਾ, ਤੇ ਉਦੋਂ ਮੈਨੂੰ ਬੜੇ ਲੋਕਾਂ ਨੇ ਕਿਹਾ ਨਾ ਵੀ ਇਹ 'ਚ ਕੀ ਰੱਖਿਆ ਤੂੰ, ਘੋੜੀਆਂ 'ਚ ਲਿੱਦ ਚੱਕੇਗਾ ਹਨਾ, ਐਂ ਆ ਫਲਾਨਾ, ਤੇ ਬਹੁਤ ਕੁਛ ਕੀਤਾ ਬਾਈ ਲੋਕਾਂ ਨੇ ਹਨਾ ਕਿਹਾ।
ਹਾਂ ਹਾਂ ਬਾਈ। ਹਾਂ ਹਾਂ। ਹੂੰ ਹੂੰ
ਤੇ ਪਰ ਬਾਈ ਹੁਣ ਸ਼ੌਂਕ ਸੀ ਆਪਾਂ, ਤੇ ਸ਼ੌਂਕ ਸ਼ੁਰੂ ਤੋਂ ਹੀ, ਪਰ ਆਪਾਂ ਇਹ ਚੀਜ਼ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ ਬਾਈ, ਇਹ ਤਾਂ ਹੁਣ ਹਰੇਕ ਪਾਸੇ ਕਹਿਣਾ ਹੀ ਹੁੰਦਾ ਲੋਕਾਂ ਨੇ ਤਾਂ।
ਠੀਕ ਹੈ ਬਈ। ਹਾਂ ਨਾ, ਲੋਕਾਂ ਕਣੀ ਤੇ ਜੇ ਧਿਆਨ ਦੇਵੋਗੇ ਫਿਰ ਕੰਮ ਤਾਂ ਹੋਣਾ ਨਹੀਂ ਬਾਈ ਯਾਰ।
ਹਾਂਜੀ। ਹਾਂਜੀ ਹਾਂਜੀ ਬਾਈ। ਹੁਣ ਮੰਨ ਕੇ ਚੱਲੋ ਬਾਈ, ਜਦੋਂ ਮੈਂ ਘੋੜਿਆਂ ਦਾ ਇੱਧਰ ਰੀਲਾਂ ਰੂਲਾਂ ਪਾਉਣ ਲੱਗ ਗਿਆ ਹਨਾ, ਤੇ ਬਾਪੂ ਦਾ ਮਤਲਬ ਕਿ ਸ਼ੁਰੂ ਤੋਂ ਹੀ ਉਹਨਾਂ ਦਾ ਇਹ ਹੈ ਵੀ ਮੈਂ ਸਰਕਾਰੀ ਜੋਬ ਕਰਨੀ ਉਹ ਕਰਾਂ।
ਹਾਂ ਬਾਈ। ਅੱਛਾ ਬਾਈ।
ਤੇ ਪਰ ਬਾਈ ਮੈਂ ਤੁਹਾਨੂੰ ਇੱਕ ਗੱਲ ਵੀ ਉਹਨਾਂ ਦਾ ਆਰਮੀ ਦੇ ਵਿੱਚ, ਕਿਉਂਕਿ ਵੀਰੇ ਉਹਨਾਂ ਨੇ ਪਹਿਲਾਂ ਆਰਮੀ ਜੁਆਇਨ ਕੀਤੀ ਸੀ, ਤੇ ਜਦੋਂ ਬਾਈ ਬਾਪੂ ਹੋਰਾਂ ਦਾ ਮਤਲਬ ਕਿ ਸੁਪਨਾ ਸੀ ਵੀ ਮੈਂ ਆਰਮੀ ਦੇ ਵਿੱਚ ਜੁਆਇਨ ਕਰਾਂ ਨਾ, ਪਰ ਬਾਈ ਆਏਂ ਆ ਵੀ ਉਹਨਾਂ ਦੀ ਗੱਲ ਵੀ ਨਹੀਂ ਆਪਾਂ ਉਹ ਟਾਲਦੇ ਹਨਾ, ਤੇ ਉਧਰ ਵੀ ਆਪਣਾ ਵਧੀਆ ਮਤਲਬ ਕਿ।
ਹੂੰ ਹੂੰ ਅੱਛਾ ਬਾਈ। ਹਾਂ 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 ਬਾਈ, ਰਾਏ ਸਾਰਿਆਂ ਦੀ ਲੈਣੀ ਪੈਂਦੀ ਹੈ ਬਾਈ।
ਹਾਂਜੀ ਹਾਂਜੀ ਬਾਈ, ਉਧਰ ਵੀ ਆਪਾਂ ਧਿਆਨ ਦਿੰਦੇ ਆ ਨਾਲ ਨਾਲ ਹਨਾ।
ਹੂੰ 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 ਹੂੰ
ਤੇ ਘੋੜੀਆਂ ਦਾ ਸ਼ੌਂਕ ਬਾਈ ਮੇਰੇ ਖੂਨ 'ਚ ਹੀ ਸੀ, ਇਹ ਤਾਂ ਫਿਰ ਮੈਂ ਛੱਡਿਆ ਨੀਗਾ। ਤੇ ਬਾਪੂ ਹੋਰਾਂ ਨੇ ਬਥੇਰਾ ਰੋਕਿਆ ਬਾਈ ਵੀ ਇਹਨੂੰ ਘੋੜੀਆਂ ਵਾਲੇ ਪਾਸਿਓਂ ਕੱਢ ਲਈਏ, ਪਰ ਬਾਈ ਜਿਹੜੀ ਹੁਣ ਜਦੋਂ ਹੱਡਾਂ ਦੇ ਵਿੱਚ ਰਚ ਗਿਆ ਸ਼ੌਂਕ, ਅੰਦਰ ਜਾ ਕੇ ਵੀ ਯਾਰ ਕਿਉਂ ਨਾ ਆਪਾਂ ਵੀ ਕਰਿਆ ਕਰੀਏ ਸਟੰਟ।
ਠੀਕ ਹੈ ਬਾਈ। ਠੀਕ ਹੈ ਬਾਈ। ਅੱਛਾ ਅੱਛਾ। ਹਾਂ। ਹੂੰ ਹੂੰ ਹੂੰ
ਤੇ ਇੱਕ ਬਾਈ ਮਨ ਦੇ ਅੰਦਰ ਡਰ ਜਾ ਵੀ ਸੀ ਵੀ ਹਾਂ ਘਰ ਦੇ ਉੱਦਾਂ ਡਰ ਨਹੀਂ ਹੈਗਾ ਸੀ ਬਾਈ, ਤੇ ਘਰਦਿਆਂ ਤੋਂ ਡਰ ਜਿਹਾ ਸੀ ਥੋੜ੍ਹਾ ਜਿਹਾ ਵੀ ਘਰ ਦੇ ਬੋਲਣਗੇ ਹਨਾ।
ਹਾਂ, ਡਰ ਹੁੰਦਾ ਬਈ ਹਨਾ। ਹਾਂ ਹਾਂ ਬਾਈ। ਹਾਂ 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 ਹਾਂ। ਹੂੰ ਹੂੰ
ਚਲੋ ਬਾਈ ਜਿੱਥੇ ਆਪਣੇ ਕੋਲ ਘੋੜੀ ਰੱਖੀ ਹੋਈ ਸੀ ਉੱਧਰ ਹਨਾ, ਉੱਥੇ ਮੈਂ ਪਹਿਲੀ ਵਾਰੀ ਘੋੜੀ ਦਾ ਛਾਤੀ 'ਤੇ ਪੈਰ ਧਰਾਇਆ ਹਨਾ ਵੀਰੇ।
ਅੱਛਾ ਬਈ।
ਤੇ ਚਲੋ ਉਹਨੇ ਘੋੜੀ ਨੇ ਬਾਈ ਕੁਛ ਨਹੀਂ ਆਖਿਆ ਹਨਾ, ਵਿਸ਼ਵਾਸ ਹੁੰਦਾ ਇੱਕ ਜਾਨਵਰ 'ਤੇ ਹਨਾ।
ਹਾਂ ਹਾਂ। ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ PatwarTalks ਤੇ। ਅੱਜ ਆਪਾਂ ਇੱਕ ਆਪਣੇ ਸੱਜਣ ਨਾਲ ਮਿਲਾਉਣ ਜਾ ਰਹੇ ਹਾਂਗੇ ਜਿਹਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਬਹੁਤ ਹੀ ਤਰੱਕੀ ਹਾਸਲ ਕੀਤੀ ਹੈਗੀ ਆਪਣੇ ਇੰਟਰਨੈਟ ਤੇ, ਇੰਸਟਾਗ੍ਰਾਮ, YouTube ਤੇ ਹੋ ਗਿਆ, ਕਿਉਂਕਿ ਵੀਰ ਹੋਰਾਂ ਨੇ ਬਹੁਤ ਹੀ ਸੋਹਣੇ ਘੋੜੇ ਤੇ ਘੋੜੀਆਂ ਰੱਖੀਆਂ ਹੋਈਆਂ ਸੀਗੀਆਂ। ਇਹਨਾਂ ਦੇ ਪੁਰਾਣੇ ਹਨਾ ਸ਼ੌਂਕ ਵੀ ਨੇਗੇ, ਵੀਰ ਹੋਰਾਂ ਨੇ ਬਹੁਤ ਹੀ ਸ਼ੌਂਕ ਨਾਲ ਰੱਖੇ ਹੋਏ ਨੇ ਤੇ ਉਹਨਾਂ ਦੇ ਦੌਰਾਨ ਹੀ ਬਾਈ ਹੋਰਾਂ ਦਾ ਇੰਸਟਾਗ੍ਰਾਮ ਤੇ ਵੀ ਚੈਨਲ ਹੈਗਾ। ਆਪਾਂ ਤੁਹਾਨੂੰ ਸਾਰੀ ਗੱਲ ਤੁਹਾਨੂੰ ਕਰਾਵਾਂਗੇ, ਵੀਰ ਹੋਰਾਂ ਨਾਲ ਆਪਾਂ ਤੁਹਾਡੀ ਗੱਲ ਕਰਾਉਂਦੇ ਹੈਗੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਵੀਰੇ?
ਹਾਂਜੀ ਹਾਂਜੀ ਵੀਰੇ, ਚੜ੍ਹਦੀ ਕਲਾ ਜੀ, ਤੁਸੀਂ ਦੱਸੋ?
ਬਾਈ ਆਪਣਾ ਪਿੰਡ ਕਿਹੜਾ ਗਾ?
ਆਪਣਾ ਵੀਰੇ ਪਿੰਡ ਰਾਮਪੁਰਾ ਫੂਲ।
ਠੀਕ ਹੈ ਜੀ।
ਹਾਂਜੀ ਵੀਰੇ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਇਹ ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ ਵੀਰੇ।
ਠੀਕ ਆ ਬਾਈ।
ਹਾਂਜੀ।
ਤੁਸੀਂ ਬਾਈ ਆਪਣੀ ਜਰਨੀ ਦੱਸੋ ਪਹਿਲਾਂ, ਸੋਨੇ ਕਿੱਥੋਂ ਸਟਾਰਟ ਕਰਿਆ? ਕਿਉਂਕਿ ਮੈਨੂੰ ਨਾ ਬਾਈ ਤੁਹਾਡਾ ਨਾ ਬਹੁਤ ਵਧੀਆ ਲੱਗਿਆ, ਜਿਵੇਂ ਤੁਸੀਂ ਇੰਨੀ ਛੋਟੀ ਉਮਰ 'ਚ ਬਹੁਤ ਵਧੀਆ, ਨਹੀਂ ਲੋਕ ਬਈ ਹਨਾ ਅੱਡ ਅੱਡ ਕੰਟੈਂਟ ਲੈਂਦੇ ਆ ਕਿ ਕੋਈ ਕਿਹੋ ਜਿਹਾ ਕੰਟੈਂਟ ਹੈ ਨਾ ਵਧੀਆ ਨਹੀਂ, ਮਤਲਬ ਕੰਟੈਂਟ ਲੈਂਦੇ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਸੋਨੇ ਵਧੀਆ ਕੰਟੈਂਟ ਨਾਲ ਵਧੀਆ ਇੱਕ ਹਨਾ ਮੁਕਾਮ ਹਾਸਿਲ ਕਰਿਆ ਹੋਇਆਗਾ, ਤੇ ਉਹਦਾ ਬਾਈ ਤੁਸੀਂ ਦੱਸੋ ਥੋੜਾ ਜਿਹਾ।
ਹਾਂਜੀ ਵੀਰੇ। ਦੇਖੋ ਵੀਰੇ, ਜਿਹੜਾ ਘੋੜਿਆਂ ਦਾ ਸ਼ੌਂਕ ਆ ਨਾ, ਇਹ ਆਪਾਂ ਨੂੰ ਮਤਲਬ ਕੇ ਚੱਲੋ ਵੀ ਆਪਣੇ ਦਾਦੇ ਪੜਦਾਦਿਆਂ ਤੋਂ ਹੀ ਚੱਲਦਾ ਆ ਰਿਹਾ, ਪੀੜ੍ਹੀ ਦਰ ਚੱਲੀ ਜਾਂਦਾ ਹਨਾ ਵੀਰੇ।
ਅੱਛਾ ਅੱਛਾ ਬਾਈ, ਠੀਕ ਹੈ ਜੀ।
ਪਹਿਲਾਂ ਦਾਦੇ ਨੇ ਵੀ ਰੱਖੀਆਂ ਬਾਈ, ਫਿਰ ਬਾਪੂ ਨੇ ਵੀ ਰੱਖੀਆਂ, ਠੀਕ ਆ।
ਠੀਕ ਆ ਬਾਈ।
ਤੇ ਇਦੂ ਬਾਅਦ ਵੀਰੇ ਹੁਣ ਉਹ ਚੀਜ਼ ਹੁੰਦੀ ਹੈ ਜਿਵੇਂ ਖੂਨ ਦੇ ਵਿੱਚ ਹੀ ਹੁੰਦਾ ਇਹ ਸ਼ੌਂਕ, ਆਪਾਂ ਸੁਣਦੇ ਆ ਨਾ ਇਹ ਗੱਲਾਂ, ਤੇ ਉਹੀ ਗੱਲ ਆ ਵੀ ਮੇਰੇ ਵੀ ਚਲੋ ਬਾਈ ਖੂਨ ਦੇ ਵਿੱਚ ਹੀ ਸੀ ਜਦੋਂ ਬਾਪੂ ਨੇ ਰੱਖੀਆਂ ਬਾਈ ਘੋੜੀਆਂ ਹਨਾ।
ਹੂੰ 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 ਹੂੰ। ਅੱਛਾ ਬਾਈ।
ਬਾਪੂ ਤੋਂ ਬਾਅਦ ਬਾਈ ਬਾਪੂ ਨੇ ਵਿੱਚ ਦੀ ਮਤਲਬ ਛੱਡਤੀਆਂ ਸੀ। ਛੱਡਿਆ ਕਾਰਨ ਕੀ ਸੀ ਬਾਈ ਛੱਡਣ ਦਾ?
ਠੀਕ ਆ ਬਾਈ।
ਜਦੋਂ ਮਤਲਬ ਕਿ ਘੋੜਿਆਂ ਦੀਆਂ ਚੰਗੇ ਚੰਗੇ ਜਾਨਵਰ ਸੀ ਜਿਹੜੇ, ਉਹਨਾਂ ਦੀ ਡੈਥ ਹੋ ਗਈ ਇੱਕ ਦੋ ਇਕੱਠਿਆਂ ਦੀ, ਠੀਕ ਹੈ।
ਅੱਛਾ ਵੀਰੇ।
ਉਦੋਂ ਬਾਅਦ ਬਾਈ ਬਾਪੂ ਦਾ ਮਨ ਫਿੱਕਾ ਪੈ ਗਿਆ ਹਨਾ। ਚਲੋ ਉਦੋਂ ਬਾਅਦ ਬਾਈ ਹੁਣ ਮੈਨੂੰ ਸ਼ੌਂਕ ਸੀ, ਆਪਣੇ ਕੋਲ ਦੋ ਘੋੜੀਆਂ ਰਹਿ ਗਈਆਂ ਸੀ ਉਦੋਂ, ਤੇ ਘੋੜਾ ਮਰ ਗਿਆ ਸੀ ਇੱਕ, ਤੇ ਉਦੋਂ ਬਾਅਦ ਦੋ ਰਹਿ ਗਈਆਂ ਸੀ।
ਹੂੰ ਹੂੰ। ਅੱਛਾ ਬਾਈ।
ਤੇ ਇਹਦੋਂ ਬਾਅਦ ਲਾਲ ਚੰਬੀ ਘੋੜੀ ਸੀ ਜਿਹੜੀ ਬਾਈ ਆਪਣੇ ਕੋਲੇ, ਚਲੋ ਉਹ ਮੈਂ ਛੋਟਾ ਹੁੰਦਾ ਸੀ, ਉਹਦੇ ਮਤਲਬ ਕਦੇ ਉਹਦੀ ਲੱਤ ਚੱਕ ਲਈ, ਕਦੇ ਕੁਛ ਕਰ ਲਿਆ ਉਹਦੇ ਨਾਲ ਹਨਾ ਬਾਈ।
ਠੀਕ ਆ ਬਾਈ। ਹਾਂਜੀ। ਅੱਛਾ ਬਾਈ, ਮਤਲਬ ਚੌੜਾ ਕਰਦੇ ਆ ਵਧੀਆ ਨਾ, ਖੇਡਦੇ ਰਹਿੰਦੇ ਸੀਗੇ।
ਹਾਂ ਚੌੜਾ, ਹਾਂਜੀ ਹਾਂਜੀ ਬਾਈ, ਉਹਦੇ ਨਾਲ ਖੇਡਦੇ ਰਹਿੰਦੇ ਸੀ, ਕੱਖ ਪੱਠਾ ਨੂੰ ਪਾਉਣਾ ਬਾਈ ਹਨਾ।
ਠੀਕ ਆ ਬਾਈ। ਹਾਂਜੀ ਹਾਂਜੀ।
ਤੇ ਇਹਦੋਂ ਬਾਅਦ ਬਾਈ ਚਲੋ ਕੋਈ ਕਾਰਨ ਹੋਇਆ, ਉਹਦੇ ਦਰਦ ਦੁਰਦ ਹੋਣ ਲੱਗ ਗਿਆ ਘੋੜੀ ਦੇ ਨਾ, ਉਹਦੀ ਵੀ ਡੈਥ ਹੋ ਗਈ ਬਾਈ। ਜਿਹੜਾ ਉਹਦਾ ਬੱਚਾ ਸੀ ਆਪਣੇ ਕੋਲ, ਉਹਦੀ ਵਛੇਰੀ ਆਪਾਂ ਸੇਲ ਕਰਤੀ ਸੀ।
ਅੱਛਾ ਵੀਰੇ। ਅੱਛਾ ਵੀਰੇ।
ਇਹਦੋਂ ਬਾਅਦ ਜਿਹੜੀ ਘੋੜੀ ਤੇ ਆਪਾਂ ਹੁਣ ਸਟੰਟ ਕਰਦੇ ਹਾਂ ਬਾਈ, ਉਹ ਰਹਿ ਗਈ ਸੀ ਆਪਣੇ ਕੋਲੇ।
ਹਾਂਜੀ। ਅੱਛਾ ਵੀਰੇ।
ਤੇ ਉਦੋਂ ਬਾਅਦ ਚਲੋ ਬਾਈ ਹੌਲੀ ਹੌਲੀ ਮੈਂ ਪੜ੍ਹਾਈ ਕਰਨੀ ਦਾ ਵੀ ਸੀ ਥੋੜ੍ਹਾ ਜਿਹਾ ਹਨਾ, ਤੇ ਹੌਲੀ ਹੌਲੀ ਚੱਲਦਾ ਗਿਆ ਬਾਈ।
ਠੀਕ ਹੈ ਬਾਈ।
ਸ਼ੌਂਕ ਹੈਗਾ ਸੀ, ਜਦੋਂ ਇੰਸਟਾਗ੍ਰਾਮ ਤੇ ਬਾਈ ਰੀਲਾਂ ਰੂਲਾਂ ਦੇਖਦੇ ਹਨਾ ਘੋੜਿਆਂ ਵਾਲਿਆਂ ਦੀਆਂ, ਉੱਥੋਂ ਬਾਈ ਬਸ ਮੈਨੂੰ ਸ਼ੌਂਕ ਜਾਗ ਗਿਆ।
ਹੂੰ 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 ਹੂੰ। ਹਾਂਜੀ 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 ਹਾਂਜੀ। ਠੀਕ ਹੈ ਬਾਈ।
ਤੇ ਮੈਂ ਘਰਦਿਆਂ ਨੂੰ ਕਿਹਾ ਵੀ ਘੋੜੀ ਘਾੜੀ ਲੈਣੀ ਹੈ, ਨਹੀਂ ਮੰਨੇ। ਫਿਰ ਆਪਾਂ ਬਾਈ ਮੈਂ ਸੋਚਿਆ ਵੀ ਕਿਉਂ ਨਾ ਜਿਹੜੀ ਘਰੇ ਘੋੜੀ ਆ ਉਹਦੇ ਨਾਲ ਹੀ ਸ਼ੌਂਕ ਪੂਰਾ ਕੀਤਾ ਜਾਵੇ ਹਨਾ।
ਅੱਛਾ ਬਾਈ। ਹਾਂ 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 ਬਾਈ ਹਾਂ।
ਤੇ ਹਾਂਜੀ ਬਾਈ, ਇੱਦਾਂ ਦਾ ਆਪਣਾ ਚੱਲੀ ਗਿਆ, ਹੌਲੀ ਹੌਲੀ ਆਪਾਂ ਇੰਸਟਾਗ੍ਰਾਮ ਤੇ ਆਏ, ਸੋਸ਼ਲ ਮੀਡੀਆ ਤੇ।
ਠੀਕ ਆ ਬਈ। ਇੰਸਟਾਗ੍ਰਾਮ ਤੇ ਤੁਸੀਂ ਪਹਿਲਾਂ ਸ਼ੁਰੂ ਤੋਂ ਹੀ ਘੋੜੀਆਂ ਦੀ ਵੀਡੀਓ ਪਾਈ ਆ?
ਹਾਂਜੀ ਹਾਂਜੀ ਵੀਰੇ, ਇੰਸਟਾਗ੍ਰਾਮ ਤੇ ਬਾਈ ਇੱਦਾਂ ਸਬੱਬ ਬਣਿਆ ਸੀ ਮੇਰਾ ਸੋਸ਼ਲ ਮੀਡੀਆ ਤੇ ਆਉਣ ਦਾ, ਕੋਈ ਇੱਦਾਂ ਸ਼ੌਂਕ ਨਹੀਂ ਹੈਗਾ ਸੀ।
ਹਾਂਜੀ ਹਾਂਜੀ।
ਤੇ ਜਦੋਂ ਬਾਈ ਹੁਣ ਬਾਈ ਦਵਿੰਦਰ ਨਰਮਾਨ ਉਰੇ ਵੀ ਆ ਹਨਾ, ਤੇ ਸੁਖਜਿੰਦਰ ਲੋਪੋਰ, ਉਹਨਾਂ ਦੀਆਂ ਵੀਡੀਓ ਤੋਂ ਮੈਂ ਵੀਰੇ ਦੇਖ ਕੇ ਲੱਗਿਆ ਸੀ ਹਨਾ।
ਹਾਂ ਵੀਰੇ ਹਾਂ। ਅੱਛਾ, ਉਹਨਾਂ ਤੋਂ ਤੁਸੀਂ ਮਤਲਬ ਵਧੀਆ ਪ੍ਰਭਾਵਿਤ ਹੋਏ ਹੋਗੇ।
ਤੇ ਹਾਂਜੀ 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 ਵੀਰੇ, ਤੇ ਬਾਈ ਸੁਖਜਿੰਦਰ ਲੋਪੋ ਦੀਆਂ ਵੀਡੀਓ ਤੋਂ ਦੇਖ ਕੇ ਮੈਨੂੰ ਸ਼ੌਂਕ ਜਾਗਿਆ ਹਨਾ। ਤੇ ਇਹ ਤੋਂ ਬਾਅਦ ਬਾਈ ਦਵਿੰਦਰ ਨਰਮਾਨ ਸਟੰਟ ਕਰਦਾ ਹੁੰਦਾ ਸੀ ਘੋੜੀਆਂ ਤੇ ਹਨਾ।
ਅੱਛਾ ਬਾਈ। ਠੀਕ ਆ ਬਾਈ।
ਤੇ ਸਟੰਟਾਂ ਦਾ ਬਾਈ ਉਦੋਂ ਜਦੋਂ ਮਤਲਬ ਕਿ ਬਾਈ ਕਰਦਾ ਸੀ, ਉਹਦੀਆਂ ਰੀਲਾਂ ਦੇਖਦੇ ਸੀ ਆਪਾਂ ਹਨਾ। ਤੇ ਉੱਦਾਂ ਬਾਈ ਮੇਰੇ ਵੀ ਅੰਦਰ ਜਾਗਿਆ ਵੀ ਯਾਰ ਕਿਉਂ ਨਾ ਆਪਾਂ ਵੀ ਕਰਿਆ ਕਰੀਏ ਸਟੰਟ।
ਅੱਛਾ ਵੀਰੇ। ਹੂੰ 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 ਹੂੰ।
ਤੇ ਇੱਕ ਬਾਈ ਮਨ ਦੇ ਅੰਦਰ ਡਰ ਜਿਹਾ ਵੀ ਸੀ ਵੀ ਹਾਂ ਘਰ ਦੇ ਉੱਦਾਂ ਡਰ ਨਹੀਂ ਹੈਗਾ ਸੀ ਬਾਈ, ਤੇ ਘਰਦਿਆਂ ਤੋਂ ਡਰ ਜਿਹਾ ਸੀ ਥੋੜ੍ਹਾ ਜਿਹਾ ਵੀ ਘਰ ਦੇ ਬੋਲਣਗੇ ਹਨਾ।
ਹਾਂ, ਡਰ ਹੁੰਦਾ ਬਈ ਹਨਾ। ਹਾਂ ਹਾਂ ਬਾਈ। ਹਾਂ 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 ਹਾਂ। ਹੂੰ ਹੂੰ।
ਚਲੋ ਬਾਈ ਜਿੱਥੇ ਆਪਣੇ ਕੋਲ ਘੋੜੀ ਰੱਖੀ ਹੋਈ ਸੀ ਉੱਧਰ ਹਨਾ, ਉੱਥੇ ਮੈਂ ਪਹਿਲੀ ਵਾਰੀ ਘੋੜੀ ਦਾ ਛਾਤੀ 'ਤੇ ਪੈਰ ਧਰਾਇਆ ਹਨਾ ਵੀਰੇ।
ਅੱਛਾ ਬਈ।
ਤੇ ਚਲੋ ਉਹਨੇ ਘੋੜੀ ਨੇ ਬਾਈ ਕੁਛ ਨਹੀਂ ਆਖਿਆ ਹਨਾ, ਵਿਸ਼ਵਾਸ ਹੁੰਦਾ ਇੱਕ ਜਾਨਵਰ 'ਤੇ ਹਨਾ, ਭਰੋਸਾ ਹੁੰਦਾ ਬਾਈ।
ਹਾਂ ਹਾਂ ਬਈ ਹਾਂ। ਹੂੰ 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 ਹੂੰ।
ਤੇ ਉਹ ਜਦੋਂ ਉਹਨੇ ਕੁਛ ਨਹੀਂ ਆਖਿਆ, ਫਿਰ ਆਪਾਂ ਹੌਲੀ ਹੌਲੀ ਬਾਈ ਵੀਡੀਓ ਬਣਾਉਣ ਲੱਗੇ ਹਨਾ, ਰੀਲਾਂ ਰੂਲਾਂ ਪਾਈਆਂ ਉਹਦੇ ਨਾਲ।
ਠੀਕ ਹੈ ਬਈ। ਹਾਂ ਹਾਂ ਬਈ।
ਤੇ ਉਹ ਜਦੋਂ ਇੱਕ ਅੱਧੀ ਰੀਲ ਬਾਈ ਵਧੀਆ ਚੱਲ ਗਈ, ਤੇ ਉਹ ਫਿਰ ਹੌਸਲਾ ਜਿਹਾ ਹੋ ਗਿਆ ਵੀ ਯਾਰ ਇਹ ਚੱਲ ਗਈ ਤਾਂ ਕੋਈ ਕਦੀ ਹੋਰ ਪਾਈ ਉਹ ਵੀ ਚੱਲ ਸਕਦੀ ਆ।
ਹਾਂਜੀ ਹਾਂ, ਬਾ ਹੌਸਲਾ ਜਿਹਾ ਹੋ ਜਾਂਦਾ ਨਾ। ਠੀਕ ਆ ਬਾਈ।
ਤੇ ਜਦੋਂ ਬਾਈ ਕੰਟੀਨਿਊ ਕੀਤਾ, ਚਲੋ ਮਾਲਕ ਦੀ ਕਿਰਪਾ ਨਾਲ ਵਧੀਆ ਚੱਲੀ ਗਿਆ ਉਹਦੇ ਕੰਮ।
ਤੇ ਬਾਈ ਜਿਵੇਂ ਚਲੋ ਤੁਸੀਂ ਕਹਿ ਰਹੇ ਹੋ ਨਾ ਤੁਹਾਨੇ ਹੌਲੀ ਹੌਲੀ ਤਰੱਕੀ ਪਾਈ ਹੈਗੀ, ਹੌਲੀ ਹੌਲੀ ਵੀਡੀਓ ਤੇ ਤੁਹਾਡੇ ਲਾਈਕ ਵਿਊ ਤੁਹਾਨੂੰ ਫੋਲੋਅਰ ਵੀ ਆਏ ਹੈਗੇ।
ਹਾਂਜੀ ਹਾਂਜੀ ਵੀਰੇ।
ਚਲੋ ਬਾਈ ਕਈ ਲੋਕ ਹੁੰਦੇ ਨੇ ਨਾ ਵਿੱਚੋਂ ਵੀ ਆਪਣੇ ਤੋਂ ਹੇਟ ਵੀ ਕਰਦੇ ਹੈਗੇ, ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਆ?
ਹਾਂਜੀ। ਦੇਖੋ ਵੀਰੇ, ਇਹ ਤਾਂ ਆਪਾਂ ਕਿਸੇ ਮਰਜ਼ੀ ਉਹ 'ਚ ਚਲੇ ਜਾਈਏ ਹਨਾ, ਤੇ ਇਹ ਹਰੇਕ ਟੋਪਿਕ ਉਹ 'ਚ ਹੁੰਦੀ ਆ ਹਨਾ, ਕੋਈ ਮਰਜ਼ੀ ਕੰਮ ਕਰ ਲਈਏ, ਮਾੜੇ ਚੰਗੇ ਬੰਦੇ ਤਾਂ ਹਰੇਕ ਹਰੇਕ 'ਚ ਹੀ ਹੁੰਦੇ ਆ ਬਾਈ।
ਹੂੰ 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 ਹੂੰ, ਉਹੀ ਗੱਲ ਆ। ਹਾਂ ਬਾਈ। ਹੂੰ ਹੂੰ ਹੂੰ।
ਤੇ ਜਦੋਂ ਬਾਈ ਮੈਂ ਸਟਾਰਟਿੰਗ ਕੀਤੀ ਸੀ ਹਨਾ, ਤੇ ਉਦੋਂ ਮੈਨੂੰ ਬੜੇ ਲੋਕਾਂ ਨੇ ਕਿਹਾ ਨਾ ਵੀ ਇਹ 'ਚ ਕੀ ਰੱਖਿਆ ਤੂੰ, ਘੋੜੀਆਂ 'ਚ ਲਿੱਦ ਚੱਕੇਗਾ ਹਨਾ, ਐਂ ਆ ਫਲਾਨਾ, ਤੇ ਬਹੁਤ ਕੁਛ ਕੀਤਾ ਬਾਈ ਲੋਕਾਂ ਨੇ ਹਨਾ ਕਿਹਾ।
ਹਾਂ ਹਾਂ ਬਾਈ, ਹਾਂ ਹਾਂ ਹੂੰ ਹੂੰ।
ਤੇ ਪਰ ਬਾਈ ਹੁਣ ਸ਼ੌਂਕ ਸੀ ਆਪਾਂ, ਤੇ ਸ਼ੌਂਕ ਸ਼ੁਰੂ ਤੋਂ ਹੀ, ਪਰ ਆਪਾਂ ਇਹ ਚੀਜ਼ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ ਬਾਈ, ਇਹ ਤਾਂ ਹੁਣ ਹਰੇਕ ਪਾਸੇ ਕਹਿਣਾ ਹੀ ਹੁੰਦਾ ਲੋਕਾਂ ਨੇ ਤਾਂ।
ਠੀਕ ਆ ਬਈ, ਹਾਂ ਨਾ ਲੋਕਾਂ ਕਣੀ ਤੇ ਜੇ ਧਿਆਨ ਦਿਓਗੇ ਫਿਰ ਕੰਮ ਤਾਂ ਹੋਣਾ ਨਹੀਂ ਬਈ ਯਾਰ।
ਹਾਂਜੀ। ਹਾਂਜੀ ਹਾਂਜੀ ਬਾਈ।
ਤੇ ਬਾਈ ਜਿਵੇਂ ਹਨਾ ਆਪਾਂ ਦੇਖਿਆ, ਚਲੋ ਤੁਹਾਡਾ ਲੋਕਾਂ ਦਾ ਤੁਹਾਨੂੰ ਦੱਸਿਆ ਵੀ ਚਲੋ ਹੁੰਦੀ ਹੈਗੀ ਹਨਾ ਹੇਟ ਵਾਲੇ ਵੀ, ਤੇ ਬਾਈ ਤੁਹਾਡਾ ਘਰਦਿਆਂ ਦਾ ਰਿਸਪੌਂਸ ਕਿਵੇਂ ਸੀ ਤੁਹਾਡੇ ਪ੍ਰਤੀ?
ਹਾਂਜੀ ਹਾਂਜੀ ਬਾਈ। ਘਰਦਿਆਂ ਦਾ ਰਿਸਪੌਂਸ ਬਾਈ ਯਾਰ, ਜਦੋਂ ਮੈਂ ਸਟੰਟ ਕਰਨ ਲੱਗੇ ਹਨਾ ਬਾਈ ਘੋੜੀ ਤੇ, ਘਰਦਿਆਂ ਨੇ ਬਥੇਰਾ ਕਿਹਾ ਵੀ ਐਵੇਂ ਸੱਟ ਫੇਟ ਖਾ ਲੇਗਾ ਹਨਾ ਬਾਈ।
ਹੂੰ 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 ਹੂੰ। ਹਾਂ ਬਈ ਹਾਂ, ਘਰਦਿਆਂ ਨੂੰ ਸੋਚ ਫਿਕਰ ਹੁੰਦੀ ਹੈ ਬਈ।
ਤੇ ਹਾਂਜੀ ਹਾਂਜੀ ਬਾਈ, ਪਰ ਬਾਕੀ ਬਾਈ ਐਂ ਸੀ ਘਰਦਿਆਂ ਦਾ ਚੱਲ ਜਦੋਂ ਬਾਪੂ ਰੇ ਪਹਿਲਾਂ ਵੀ ਰੱਖਦੇ, ਇੰਨਾ ਤਾਂ ਨਹੀਂ ਰੋਕਿਆ ਹਨਾ ਬਾਈ, ਤੇ ਪਰ ਫਿਰ ਵੀ ਕਹਿੰਦੇ ਹੀ ਹੁੰਦੇ ਆ ਨਾ।
ਅੱਛਾ ਬਈ। ਹੂੰ ਹੂੰ ਹੂੰ।
ਤੇ ਬਾਪੂ ਨੇ ਮੰਨ ਕੇ ਚੱਲੋ ਬਾਈ, ਜਦੋਂ ਮੈਂ ਘੋੜਿਆਂ ਦਾ ਇੱਧਰ ਰੀਲਾਂ ਰੂਲਾਂ ਪਾਉਣ ਲੱਗ ਗਿਆ ਹਨਾ, ਤੇ ਬਾਪੂ ਦਾ ਮਤਲਬ ਕਿ ਸ਼ੁਰੂ ਤੋਂ ਹੀ ਉਹਨਾਂ ਦਾ ਇਹ ਹੈ ਵੀ ਮੈਂ ਸਰਕਾਰੀ ਜੋਬ ਕਰਨੀ ਉਹ ਕਰਾਂ।
ਹਾਂ ਬਈ। ਅੱਛਾ ਬਈ।
ਤੇ ਪਰ ਬਾਈ ਮੈਂ ਤੁਹਾਨੂੰ ਇੱਕ ਗੱਲ ਵੀ ਉਹਨਾਂ ਦਾ ਆਰਮੀ ਦੇ ਵਿੱਚ, ਕਿਉਂਕਿ ਵੀਰੇ ਉਹਨਾਂ ਨੇ ਪਹਿਲਾਂ ਆਰਮੀ ਜੁਆਇਨ ਕੀਤੀ ਸੀ, ਤੇ ਜਦੋਂ ਬਾਈ ਬਾਪੂ ਹੋਰਾਂ ਦਾ ਮਤਲਬ ਕਿ ਸੁਪਨਾ ਸੀ ਵੀ ਮੈਂ ਆਰਮੀ ਦੇ ਵਿੱਚ ਜੁਆਇਨ ਕਰਾਂ ਨਾ, ਪਰ ਬਾਈ ਐਂ ਆ ਵੀ ਉਹਨਾਂ ਦੀ ਗੱਲ ਵੀ ਨਹੀਂ ਆਪਾਂ ਉਹ ਟਾਲਦੇ ਹਨਾ, ਤੇ ਉਧਰ ਵੀ ਆਪਣਾ ਵਧੀਆ ਮਤਲਬ ਕਿ।
ਹੂੰ ਹੂੰ ਹੂੰ। ਅੱਛਾ ਬਈ। ਹਾਂ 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 ਬਈ, ਰਾਏ ਸਾਰਿਆਂ ਦੀ ਲੈਣੀ ਪੈਂਦੀ ਹੈ ਬਈ।
ਹਾਂਜੀ ਹਾਂਜੀ ਬਾਈ, ਉਧਰ ਵੀ ਆਪਾਂ ਧਿਆਨ ਦਿੰਦੇ ਆ ਨਾਲ ਨਾਲ ਹਨਾ।
ਹੂੰ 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 ਹੂੰ।
ਤੇ ਘੋੜੀਆਂ ਦਾ ਸ਼ੌਂਕ ਬਾਈ ਮੇਰੇ ਖੂਨ 'ਚ ਹੀ ਸੀ, ਇਹ ਤਾਂ ਫਿਰ ਮੈਂ ਛੱਡਿਆ ਨੀਗਾ। ਤੇ ਬਾਪੂ ਹੋਰਾਂ ਨੇ ਬਥੇਰਾ ਰੋਕਿਆ ਬਾਈ ਵੀ ਇਹਨੂੰ ਘੋੜੀਆਂ ਵਾਲੇ ਪਾਸਿਓਂ ਕੱਢ ਲਈਏ, ਪਰ ਬਾਈ ਜਿਹੜੀ ਹੁਣ ਜਦੋਂ ਹੱਡਾਂ ਦੇ ਵਿੱਚ ਰਚ ਗਿਆ ਸ਼ੌਂਕ।
ਠੀਕ ਆ ਬਈ। ਠੀਕ ਆ ਬਈ। ਅੱਛਾ ਅੱਛਾ। ਹਾਂ, ਅੱਛਾ ਬਈ।
ਹਾਂਜੀ ਬਾਈ, ਇਹ ਸ਼ੁਰੂ ਤੋਂ ਹੀ ਚੱਲਦਾ ਰਿਹਾ ਵੀ ਮੇਰੇ ਹਿਸਾਬ ਦੇ ਨਾਲ ਬਈ ਇਹ ਹੁਣ ਸ਼ੌਂਕ ਆ ਜਿਹੜਾ ਉਦੋਂ ਹੀ ਛੁੱਟੂਗਾ ਜਿੱਦਾਂ ਇੱਥੋਂ ਜਾਵਾਂਗੇ ਦੁਨੀਆ ਤੋਂ।
ਠੀਕ ਆ ਬਈ। <laughs> ਠੀਕ ਆ ਬਈ, ਜਿਵੇਂ ਉਹ ਬਾਬਾ ਕਹਿੰਦਾ ਪੰਜਾਬ ਸ਼ਿਕਾਰ ਵਾਲਾ ਵੀ ਹੈ ਨਾ, ਘੋੜੇ ਤੋਂ ਪਹਿਲਾਂ ਮੈਨੂੰ ਚੱਕ ਲਈ, ਵੀ ਉਹੀ ਚੀਜ਼ ਆ, ਪਿਆਰ ਪੈ ਜਾਂਦਾ ਬਈ ਘੋੜਿਆਂ ਦਾ।
ਹਾਂਜੀ ਬਾਈ, ਫਿਰ ਬਾਈ ਹੁਣ ਇਹਨਾਂ ਦੇ ਵਿੱਚ ਪਿਆਰ ਪੈ ਜਾਂਦਾ ਬਾਈ, ਮੋਹ ਮੁਹੱਬਤ ਹੁੰਦੀ ਆ ਨਾ, ਇਹਨਾਂ ਦੇ ਵਿੱਚ ਹੀ ਆਪਣੀ ਜਾਨ ਵੱਸਦੀ ਆ ਬਾਈ।
ਠੀਕ ਆ ਬਈ।
ਹਾਂਜੀ ਬਾਈ।
ਜਿਵੇਂ ਬਈ ਆਪਣਾ ਹਨਾ ਕਿਸੇ ਆੜੀ ਮਿੱਤਰ ਨੇ ਆਪਣੇ ਉਹਨਾਂ ਨਾਲ ਮੋਹ ਪਿਆਰ ਆ, ਇਦਾਂ ਹੀ ਇਹਨਾਂ ਨਾਲ ਹੁੰਦਾ ਗਾ ਜਮਾਂ ਹੀ।
ਹਾਂ ਬਾਈ, ਉਦਾਂ ਹੀ ਅਟੈਚਮੈਂਟ ਹੋ ਜਾਂਦੀ ਆ ਨਾ ਜਾਨਵਰਾਂ ਨਾਲ ਵੀ, ਇਹ ਤਾਂ ਉਹਨੂੰ ਪਤਾ ਹੁੰਦਾ ਬਾਈ, ਬਾਕੀ ਮੈਂਬਰ ਬਣ ਜਾਂਦਾ ਬਾਈ ਜਿਹੜਾ ਘੋੜਾ ਹੁੰਦਾ ਨਾ।
ਹਾਂ ਹਾਂ ਬਈ, ਇਹ ਬਾਕੀ ਬਈ ਜਿਹਨੇ ਰੱਖੀਆਂ ਹੁੰਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ। ਘਰ ਦਾ ਮੈਂਬਰ ਹੁੰਦਾ ਬਈ।
ਹਾਂਜੀ ਬਾਈ।
ਹੂੰ ਹੂੰ ਹੂੰ। ਵਧੀਆ ਬਈ, ਉਹਦੇ ਨਾਲ ਜੀ ਵੀ ਲੱਗਿਆ ਰਹਿੰਦਾ ਗਾ ਹਨਾ, ਵਧੀਆ ਸ਼ੌਂਕ ਵੀ ਨਾਲੇ ਪੂਰਦਾ ਗਾ ਬੰਦਾ ਆਪਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਬਾਈ।
ਜਿਵੇਂ ਬਈ ਤੁਸੀਂ ਹਨਾ ਬਾਹਰ ਇੰਟਰਵਿਊ ਵੀ ਕਰਨੇ ਜਾਂਦੇ ਹੋਗੇ, ਮੈਂ ਦੇਖਿਆ ਤੁਹਾਡੇ YouTube ਤੇ ਹਨਾ ਤੁਸੀਂ ਕਰਨੇ ਜਾਂਦੇ ਹੋਗੇ ਤੇ Instagram ਤੇ ਵੀ, ਤੇ ਲੋਕਾਂ ਦਾ ਤੁਹਾਡੇ ਬਾਰੇ ਕੀ ਰਿਸਪੌਂਸ ਆ ਬਈ?
ਹਾਂਜੀ ਵੀਰੇ। ਹਾਂਜੀ ਵੀਰੇ। ਲੋਕਾਂ ਦਾ ਬਾਈ ਮੈਂ ਤੁਹਾਨੂੰ ਦੱਸਦਾ, ਜਿਹੜੇ ਤਾਂ ਮਤਲਬ ਕਿ ਵਧੀਆ ਇਮਾਨਦਾਰ ਆ ਘੋੜਿਆਂ ਵਾਲੇ ਬੰਦੇ ਆ ਨਾ ਬਾਈ, ਉਹ ਤਾਂ ਉਹਨਾਂ ਦਾ ਰਿਸਪੌਂਸ ਪੂਰਾ ਵਧੀਆ ਨਾ ਬਾਈ, ਬਹੁਤ ਪਿਆਰ ਕਰਦੇ ਲੋਕੀ।
ਹਾਂ ਬਈ, ਹਾਂ ਬਈ। ਅੱਛਾ ਬਈ।
ਹੁਣ ਵਿੱਚ ਬਾਈ ਲੋਕ ਹੁੰਦੇ ਆ, ਹੁਣ ਆਪਾਂ ਜਦੋਂ ਆਪਣੇ ਕੋਲ ਬਾਈ ਸੋਸ਼ਲ ਮੀਡੀਆ ਤੋਂ ਕੋਈ ਅਗਲਾ ਫੋਨ ਲਾਉਂਦਾ ਹਨਾ ਆਪਾਂ ਨੂੰ, ਆਪਾਂ ਕਿਹੜਾ ਬਾਈ ਕਿਸੇ ਨੂੰ ਜਾਣਦੇ ਹੁੰਦੇ ਆ ਹਨਾ।
ਹੂੰ ਹੂੰ ਹੂੰ। ਸਹੀ ਗੱਲ ਹੈ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੇਰੇ ਨਾਲ ਜਿਹੜੀ ਹੁਣੀ ਹੋਈ ਆ ਥੋੜਾ ਟਾਈਮ ਪਹਿਲਾਂ ਹੀ, ਮੈਂ ਬਾਈ ਇੱਥੋਂ ਮੇਰੇ ਮੰਨ ਕੇ ਚੱਲ 50-60 ਕਿਲੋਮੀਟਰ ਤੇ ਪਿੰਡ ਆਪਣੇ ਪਿੰਡ ਤੋਂ ਪੈ ਜਾਂਦਾ, ਤੇ ਮੈਂ ਇੰਟਰਵਿਊ ਕਰਨ ਗਿਆ ਬਾਈ ਘੋੜੇ ਦੀ ਹਨਾ।
ਅੱਛਾ ਬਈ। ਹਾਂ ਬਈ।
ਚਲੋ ਪੈਸੇ ਜਿੰਨੀ ਵੀ ਆਪਾਂ ਫੀਸ ਲੈਂਦੇ ਆ ਨਾ ਬਾਈ ਉਹ ਹੁੰਦੀ ਆ, 50-60 ਕਿਲੋਮੀਟਰ ਜਾਂਦੇ ਆ ਹਨਾ ਬਾਈ, ਇੰਨੀ ਇੰਨੀ ਦੂਰ ਆਪਾਂ ਵੀਡੀਓਗ੍ਰਾਫੀ ਕਰਨ ਜਾਂਦੇ ਆ, ਆਪਾਂ ਕਿਸੇ ਨੂੰ ਜਾਣਦੇ ਨਹੀਂ ਹੁੰਦੇ ਹਨਾ ਬਾਈ, ਤੇ ਆਪਣੀ ਬਸ ਫੋਨ ਰਾਹੀਂ ਗੱਲਬਾਤ ਹੁੰਦੀ ਆ।
ਹੂੰ ਹੂੰ। ਹਾਂ ਹਾਂ ਬਈ। ਹਾਂ ਬਈ, ਹਾਂ ਹਾਂ। ਹੂੰ ਹੂੰ
ਤੇ ਚਲੋ ਬਾਈ ਮੈਨੂੰ ਬਾਈ ਨੇ ਸੱਦਿਆ, ਆਪਾਂ ਨੂੰ ਡੇਟ ਫਿਕਸ ਕੀਤੀ ਤੇ ਆਪਾਂ ਗਏ ਬਾਈ ਚਲੋ ਹਨਾ।
ਅੱਛਾ ਬਈ।
ਤੇ ਨਾਲ ਹੁਣ ਬਾਈ ਮੁੰਡਾ ਵੀ ਜਾਂਦਾ ਮੇਰੇ ਨਾਲ ਜਿਹੜਾ ਜਾਂਦਾ ਹਨਾ।
ਹੂੰ ਹੂੰ।
ਤੇ ਖਰਚਾ ਪਾਣੀ ਬਾਈ ਤੁਹਾਨੂੰ ਪਤਾ ਪੱਲਿਓਂ ਲਾਉਣਾ ਵੀ ਪੈਂਦਾ, ਠੀਕ ਹੈ, ਕੋਈ ਵੀ ਕੰਮ ਆ ਉਹਦੇ ਵਿੱਚ।
ਲਾਉਣਾ ਪੈਂਦਾ ਬਈ ਸਭ ਕੁਛ, ਸਟਾਰਟਿੰਗ 'ਚ ਇੱਕ ਵਾਰ ਬਈ ਕਰਨੀ ਪੈਂਦਾ ਗਾ।
ਹਾਂਜੀ ਬਾਈ, ਹਾਂਜੀ ਹਾਂਜੀ। ਤੇ ਚਲੋ ਵੀਰੇ ਆਪਾਂ ਗਏ, ਤੇ ਜਦੋਂ ਵੀਰੇ ਮੈਂ ਗਿਆ ਪਿੰਡ ਉਹਨਾਂ ਦੇ ਪਹੁੰਚ ਗਿਆ, ਪਹਿਲਾਂ ਇੱਕ ਦਿਨ ਪਹਿਲਾਂ ਮੈਂ ਫੋਨ ਕਰਤਾ ਸੀ ਰਾਤ ਨੂੰ ਵੀ ਵੀਰੇ ਅਸੀਂ ਸੁਬਾਹ ਆਵਾਂਗੇ, ਠੀਕ ਹੈ।
ਅੱਛਾ ਬਈ। ਹੂੰ ਹੂੰ।
ਤੇ ਵੀਰ ਕਹਿੰਦੇ ਵੀ ਕੋਈ ਚੱਕਰ ਨਹੀਂ ਵੀਰੇ, ਤੁਸੀਂ ਆ ਜਿਓ ਹਨਾ। ਤੇ ਜਦੋਂ ਵੀਰੇ ਅਸੀਂ ਪਿੰਡ ਪਹੁੰਚ ਗਏ, ਪਹਿਲਾਂ ਤਾਂ ਬਾਈ ਉਹਨਾਂ ਨੇ ਫੋਨ ਹੀ ਨਹੀਂ ਚੱਕਿਆ, ਠੀਕ ਹੈ।
ਠੀਕ ਹੈ ਬਈ। ਅੱਛਾ।
ਚਲੋ ਅਸੀਂ ਪਿੰਡ ਚੋਂ ਘਰ ਘੁਰ ਪਤਾ ਕਰਕੇ ਪਹੁੰਚ ਗਏ।
ਹੂੰ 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 ਹੂੰ।
ਤੇ ਇਸ ਤੋਂ ਬਾਅਦ ਵੀਰੇ ਚਲੋ ਬਾਈ ਉਰੇ ਆ ਗਏ ਘਰੇ ਹਨਾ, ਸੱਦ ਲਿਆ। ਬਾਈ ਉਰੇ ਮੈਨੂੰ ਕਹਿੰਦੇ ਵੀ ਯਾਰ ਆਪਾਂ ਕੱਲ੍ਹ ਤੇ ਰੱਖਦੇ ਹਾਂ ਘੋੜੇ ਦਾ। ਮੈਂ ਕਿਹਾ ਬਾਈ ਆਪਾਂ ਹੁਣ 50-60 ਕਿਲੋਮੀਟਰ ਤੋਂ ਚੱਲ ਕੇ ਵੀ ਆਏ ਯਾਰ, ਐਂ ਤਾਂ ਨਾ ਕਰ ਵੀ ਆਪਣਾ ਵੀ ਖਰਚਾ ਹੁੰਦਾ ਨਾ ਵੀਰੇ।
ਅੱਛਾ ਬਈ। ਹੂੰ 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 ਹੂੰ।
ਤੇ ਚਲੋ ਬਾਈ ਅਸੀਂ ਕਿਵੇਂ ਵੀ ਗੱਲਬਾਤ ਹੋਈ ਤਾਂ ਅਸੀਂ ਸ਼ੂਟ ਕਰ ਲਿਆ ਬਾਈ ਘੋੜੇ ਦਾ ਹਨਾ।
ਅੱਛਾ ਬਈ।
ਇਹ ਤੋਂ ਬਾਅਦ ਮਗਰ ਹੈਗੀ ਫੀਸ ਤੇ ਗੱਲ, ਬਾਕੀ ਮੋਹ ਪਿਆਰ ਦੀ ਗੱਲ ਹੁੰਦਾ ਨਾ ਬਾਈ, ਆਪਾਂ ਤਾਂ ਉਨੀ ਫੀਸ ਵੀ ਨਹੀਂ ਲੈਂਦੇ ਮੈਂ ਕਹਿੰਦਾ ਯਾਰ, ਆਪਾਂ ਤਾਂ ਬਹੁਤ ਜ਼ਿਆਦਾ ਘੱਟ ਫੀਸ ਲੈਂਦੇ ਹਾਂ, ਕਿਉਂਕਿ ਵੀਰੇ ਘੋੜਿਆਂ ਨਾਲ ਪਿਆਰ, ਆਪਾਂ ਨੂੰ ਫੀਸ ਵਾਲਾ ਕੋਈ ਚੱਕਰ ਨਹੀਂ ਹਨਾ।
ਹੂੰ ਹੂੰ। ਠੀਕ ਹੈ ਬਈ। ਠੀਕ ਆ ਬਾਈ। ਹੂੰ ਹੂੰ, ਆਪਾਂ ਨੂੰ ਬਈ ਕੋਈ ਚੱਕਰ ਨਹੀਂ ਹੁੰਦਾ ਜਿੱਥੇ ਪਿਆਰ ਹੁੰਦਾ ਚਲੋ ਹਨਾ।
ਤੇ ਹਾਂਜੀ ਵੀਰੇ, ਚਲੋ ਇਹ ਤੋਂ ਬਾਅਦ ਵੀਰ ਕਹਿੰਦੇ ਵੀ ਤੁਹਾਨੂੰ ਗੂਗਲ ਪੇ ਕਰਾਂਗੇ। ਤੇ ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਤੁਸੀਂ ਗੂਗਲ ਪੇ ਕਰ ਦਿਓ।
ਅੱਛਾ ਬਈ। ਹੂੰ ਹੂੰ।
ਤੇ ਕਹਿੰਦਾ ਬਾਈ ਮੈਂ ਕੱਲ੍ਹ ਨੂੰ ਕਰ ਦੂੰ ਤੈਨੂੰ ਗੂਗਲ ਪੇ ਵੀ।
ਠੀਕ ਆ ਬਈ।
ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਵੀਰੇ।
ਚਲ ਬਈ ਯਕੀਨ ਬਣਿਆ ਹੁੰਦਾ ਨਾ ਯਾਰ ਹਾਂ, ਵਿਸ਼ਵਾਸ ਦੀ ਗੱਲ ਹੁੰਦੀ ਆ।
ਹਾਂ, ਯਕੀਨ ਦੀ ਗੱਲ ਹੁੰਦੀ ਹੈ, ਵਿਸ਼ਵਾਸ ਹੁੰਦਾ ਵੀਰੇ ਕਿਸੇ ਵੀ ਕੰਮ 'ਚ ਹਨਾ।
ਹਾਂ ਹਾਂ ਬਈ।
ਤੇ ਚਲੋ ਵੀਰੇ ਜਦੋਂ ਅਸੀਂ ਉੱਥੋਂ ਤੁਰ ਪਏ, ਸਾਨੂੰ ਹਨੇਰਾ ਹੋ ਗਿਆ, 8-9 ਵੱਜ ਗਏ ਰਾਤ ਦੇ ਹਨਾ।
ਹੂੰ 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 ਹੂੰ।
ਤੇ ਘਰੇ ਪਹੁੰਚਦੇ ਨੂੰ ਵੀਰੇ ਸਾਨੂੰ ਤਕਰੀਬਨ 10 ਕੁ ਦਾ ਟਾਈਮ ਹੋ ਗਿਆ।
ਅੱਛਾ ਬਈ।
ਤੇ ਪਹੁੰਚ ਗਏ ਵੀਰੇ। ਇਹ ਤੋਂ ਬਾਅਦ ਦੂਸਰੇ ਦਿਨ ਵੀਰੇ ਮੈਂ ਕਾਲ ਕੀਤੀ ਵੀਰ ਨੂੰ, ਤੇ ਮੈਂ ਡਿਟੇਲ ਲੈਣੀ ਸੀ ਘੋੜੇ ਦੀ ਥੋੜ੍ਹੀ ਵਾਰੀ।
ਹਾਂ ਬਈ।
ਤੇ ਉਹ ਬਈ ਬਾਈ ਨੇ ਫੋਟੋਆਂ ਫੋਟੋਆਂ ਸਾਰਾ ਕੁਝ ਮੈਨੂੰ ਪਾਤਾ।
ਠੀਕ ਹੈ ਵੀਰੇ।
ਇਹ ਤੋਂ ਬਾਅਦ ਬਾਈ ਮੈਂ ਕਹਿੰਦਾ ਯਾਰ ਮੈਂ ਵੀਡੀਓ ਵੀ ਅਪਲੋਡ ਕਰਤੀ, ਬਾਈ ਨੇ ਫੋਨ ਨਹੀਂ ਚੱਕਿਆ।
ਅੱਛਾ ਬਈ। ਅੱਛਾ, ਪੈਸੇ ਵਗੈਰਾ ਕੁਛ ਵੀ ਨਹੀਂ?
ਪੈਸਿਆਂ ਪਿੱਛੇ ਬਾਈ ਵੀ ਯਾਰ ਪਹਿਲੀ ਗੱਲ ਤਾਂ ਜਦੋਂ ਤੁਸੀਂ ਬੰਦੇ ਨੂੰ ਸੱਦਦੇ ਹੋ ਬਾਈ, ਉਦੋਂ ਹੀ ਕਹਿ ਦੋ ਵੀ ਮੈਂ ਪੈਸੇ ਦੇ ਨਹੀਂ ਸਕਦਾ ਬਾਈ, ਮੈਂ ਫੀਸ, ਹਾਂ ਹਾਂਜੀ ਵੀਰੇ, ਵੀ ਮੈਂ ਫੀਸ ਦੇ ਹੀ ਨਹੀਂ ਸਕਦਾ ਵੀਰੇ, ਆਪਾਂ ਨੂੰ ਸਿੱਧੀ ਗੱਲ ਹੀ ਕਹਿ ਦੋ।
ਵੀ ਤੁਸੀਂ ਪਹਿਲੀ ਦੱਸ ਦਿਓ ਵੀ ਹਨਾ ਇਹ ਨਹੀਂ ਅਫੋਰਡ ਕਰ ਸਕਦੇ ਜਾਂ ਕੁਛ ਵੀ ਆ ਨਾ ਬਈ। ਹਾਂ ਬਈ। ਤੇ ਬਈ ਇਹ ਚੀਜ਼ਾਂ ਨਾਲ ਐਂ ਵੀ ਆ ਨਾ, ਲੋਕਾਂ ਦਾ ਮਾੜਾ ਕਰਦੇ ਆ ਕਿ ਬਈ ਉਹ ਵੀ ਅੱਗੇ ਵੱਧ ਨਹੀਂ ਸਕਦੇ ਕਦੇ। ਜਿਹੜਾ ਬੰਦਾ ਕਿਸੇ ਦਾ ਸਹਾਰਾ ਦਊਗਾ ਬਈ ਅੱਗੇ ਹਨਾ, ਉਹਨੂੰ ਕਰੂਗਾ, ਉਹ ਅੱਗੇ ਦੁੱਗਣਾ ਅੱਗੇ ਜਾਊਗਾ ਬਈ।
ਹਾਂਜੀ ਬਾਈ, ਹਾਂਜੀ, ਉਹ ਦੁੱਗਣਾ ਅੱਗੇ ਜਾਊਗਾ ਵੀਰੇ।
ਹਾਂ ਬਈ।
ਬਾਕੀ ਯਾਰ ਵਿਸ਼ਵਾਸ ਦੀ ਗੱਲ ਹੁੰਦੀ ਆ ਨਾ ਵੀਰੇ ਯਾਰ, ਜੇ ਤੁਸੀਂ ਦੇ ਹੀ ਨਹੀਂ ਸਕਦੇ ਫੀਸ ਬੰਦੇ ਨੂੰ ਪਹਿਲਾਂ ਕਹਿ ਦੋ।
ਹੂੰ। ਸਹੀ ਗੱਲ ਆ ਬਈ, ਜਮਾ ਸਹੀ ਗੱਲ।
ਹਾਂਜੀ ਵੀਰੇ।
ਬਾਕੀ ਜਿਵੇਂ ਆਪਾਂ ਦੇਖ ਸਕਦੇ ਹਾਂ ਨਾ, ਤੁਹਾਡਾ ਬਈ ਯਾਰਾਂ ਦੋਸਤਾਂ ਨਾਲ ਤੁਸੀਂ ਕਹਿ ਰਹੇ ਹੋ ਤੁਹਾਡੇ ਚਲੋ ਵਧੀਆ ਸਪੋਰਟ ਕਰਦੇ ਸੀ ਤੁਹਾਡੇ ਯਾਰ ਦੋਸਤ।
ਹਾਂਜੀ ਹਾਂਜੀ ਵੀਰੇ।
ਤੇ ਬਈ ਜਿਵੇਂ ਸਕੂਲ ਟਾਈਮ ਤੋਂ ਤੁਹਾਨੂੰ ਸਟਾਰਟ ਕਰਿਆ ਸੀ ਹਨਾ ਚੈਨਲ ਵਗੈਰਾ?
ਹਾਂਜੀ ਵੀਰੇ, ਮੈਂ ਵੀਰੇ 10ਵੀਂ ਦੇ ਵਿੱਚ ਸੀ ਉਦੋਂ, ਉਦੋਂ ਸਟਾਰਟਿੰਗ ਕੀਤੀ ਸੀ।
ਠੀਕ ਆ ਬਈ। ਤੇ ਸਕੂਲ ਵਾਲੇ ਬਈ ਤੁਹਾਡੇ ਨਾਲ ਫਰੈਂਡ ਸਰਕਲ ਸੀ ਤੇ ਉਹ ਕਿਵੇਂ ਸੀ ਤੁਹਾਡੇ ਨਾਲ ਫਿਰ?
ਨਹੀਂ ਵੀਰੇ ਵਧੀਆ ਸੀ ਉਹਨਾਂ ਦਾ ਵੀ ਫਰੈਂਡ ਸਰਕਲ ਹਨਾ ਬਈ, ਤੇ ਮਤਲਬ ਕਿ ਵਧੀਆ ਸਪੋਰਟ ਸੀ ਉਹਨਾਂ ਦੀ ਵੀ। ਇੱਕ ਦੋ ਹੁੰਦੇ ਆ ਬਾਈ ਚਲੋ ਵਿੱਚ ਹਨਾ, ਉਹ ਹਰੇਕ।
ਅੱਛਾ ਬਈ। ਹਾਂ, ਉਹ ਤਾਂ ਬਈ ਹਰੇਕ ਕਮਿਊਨਿਟੀ 'ਚ ਹਰੇਕ ਬਈ ਬੰਦੇ ਲਵੇ ਹੁੰਦੀ ਹੈਗੀ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਪਰ ਬਾਈ ਮੈਂ ਇਹਦੇ ਹਿਸਾਬ ਨਾਲ ਵੀ ਸਾਰੇ ਯਾਰਾਂ ਦੋਸਤਾਂ ਦੀ ਵਧੀਆ ਸਪੋਰਟ ਸੀ ਬਾਈ।
ਠੀਕ ਆ ਬਈ।
ਹਾਂਜੀ ਵੀਰੇ।
ਤੇ ਬਾਈ ਜਿਵੇਂ ਆਪਾਂ ਦੇਖ ਸਕਦੇ ਹਾਂ ਨਾ, ਤੁਹਾਡੇ ਘਰ ਦੇ ਵੀ ਵਧੀਆ ਚਲੋ ਸਪੋਰਟ ਕਰਦੇ ਸੀ, ਤੁਹਾਡੇ ਡੈਡੀ ਕਹਿੰਦੇ ਤੁਸੀਂ ਵੀ, ਉਹ ਕਹਿੰਦੇ ਆਰਮੀ 'ਚ ਜਾ ਹਨਾ ਉੱਧਰ, ਤੇ ਬਾਈ ਉੱਥੇ ਤੁਹਾਡਾ ਫਿਰ ਕਿਵੇਂ ਮਨ ਕਰਦਾ ਸੀਗਾ ਵੀ ਕਿੱਧਰ ਜਾਈਏ?
ਹਾਂਜੀ ਹਾਂਜੀ ਵੀਰੇ। ਨਹੀਂ ਵੀਰੇ ਜ਼ਿਆਦਾ ਤਾਂ ਹੁਣ ਆਪਣਾ ਘੋੜਿਆਂ ਕੰਨੀ ਆ ਨਾ ਬਾਈ, ਇਹਨਾਂ ਦਾ ਸ਼ੌਂਕ ਆ ਚਲੋ।
ਹਾਂ ਹਾਂ। ਹੂੰ ਹੂੰ ਹੂੰ।
ਤੇ ਪਰ ਐਂ ਆ ਵੀ ਨਾਲ ਨਾਲ ਬਾਈ ਉਹਦੀ ਵੀ ਤਿਆਰੀ ਵੀ ਚੱਲੀ ਜਾਂਦੀ ਆ ਨਾ ਆਰਮੀ ਦੀ ਵੀ।
ਅੱਛਾ ਵੀ ਚਲੋ ਨਾਲ ਨਾਲ ਚਲਾਈ ਜਾਂਦੇ ਹੋ ਵੀ ਘਰਦਿਆਂ ਨੂੰ ਹਨਾ ਠੇਸ ਨਾ ਚਲੋ ਹੋਵੇ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਸਹੀ ਆ।
ਵੀ ਘਰਦਿਆਂ ਦਾ ਚਲੋ ਵੀ ਮਨ ਵੀ ਲੱਗਿਆ ਰਿਹਾ ਵੀ ਚਲੋ ਮੁੰਡਾ ਹਨਾ ਸਾਡੇ।
ਹਾਂ, ਵੀ ਦੋਨੇ ਪਾਸੇ ਚੱਲੀ ਜਾਂਦਾ ਬਾਈ ਕੇਰਾਂ, ਤੇ ਬਾਕੀ ਮਾਲਕ ਨੇ ਚਾਹਿਆ ਜਿੱਧਰ ਨੂੰ ਲੈ ਕੇ ਜਾਣਾ ਹੈ ਉੱਧਰ ਜਾਈ ਵੜਨਾ।
ਹੂੰ ਹੂੰ ਹੂੰ। ਜਿੱਧਰ ਹਨਾ ਬਈ, ਜਿੱਧਰ ਜਿੱਧਰ ਮਾਲਕ ਨੇ ਚਾਹਿਆ ਹਨਾ ਬਈ, ਉਧਰ ਚੱਲ ਜਾਓ।
ਹਾਂ ਬਾਈ।
ਬਾਕੀ ਯਾਰ ਤੁਸੀਂ ਹਨਾ ਬਈ ਇਹ ਚੀਜ਼ ਦੇਖ ਸਕਦੇ ਆਂਗੇ ਆਪਾਂ ਵੀ ਜਿਹੜਾ ਬੰਦਾ ਮਿਹਨਤ ਕਰਦਾ ਗਾ, ਵਧੀਆ ਚੱਲਦਾ ਗਾ, ਉਹਨੂੰ ਮਾਲਕ ਕਿਹੜੇ ਨਾ ਕਿਤੇ ਕਿਤੇ ਨਾ ਲੇਖੇ ਲਾਉਂਦਾ ਹੀ ਹੈਗਾ ਹਨਾ।
ਹਾਂਜੀ। ਹਾਂਜੀ ਬਾਈ, ਮਿਹਨਤ ਦਾ ਫਲ ਤਾਂ ਬਾਈ ਇੱਕ ਨਾ ਇੱਕ ਦਿਨ ਮਿਲਣਾ ਹੀ ਆ ਨਾ ਫਿਰ।
ਹੂੰ ਹੂੰ। ਬਾਕੀ ਬਈ ਤੁਹਾਨੂੰ ਮਿਲਿਆ ਹੋਇਆ ਗਾ ਹਨਾ, ਤੁਸੀਂ ਦੇਖ ਸਕਦੇ ਹੋਗੇ ਤੁਹਾਡੇ ਵਧੀਆ ਹਨਾ, ਤੁਹਾਨੂੰ ਚਾਹਣ ਵਾਲੇ ਵਧੀਆ।
ਹਾਂਜੀ ਬਾਈ, ਹਾਂਜੀ ਹਾਂਜੀ।
ਤੁਸੀਂ ਬਈ ਜਿਵੇਂ ਇੰਸਟਾਗ੍ਰਾਮ ਆ ਤੁਹਾਡਾ, ਕਿੱਥੋਂ ਜ਼ਿਆਦਾ ਗਰੋ ਹੋਇਆ ਸੀਗਾ?
ਮੈਂ ਤੁਹਾਨੂੰ ਬਾਈ ਆਹ ਥੋੜਾ ਟਾਈਮ ਹੀ ਹੋ ਗਿਆ ਬਾਈ, ਅੱਜ ਤੋਂ ਮਹੀਨਾ ਕੁ ਪਹਿਲਾਂ ਮੈਂ ਬਾਪੂ ਦੀ ਵੀਡੀਓ ਕਰਕੇ ਆਇਆ ਸੀ ਫਤਿਹ ਘੋੜੇ ਵਾਲਿਆਂ ਦੀ, ਤੁਹਾਡੇ ਏਰੀਏ ਦੇ ਵਿੱਚ ਹੀ ਬਾਈ।
ਵਧੀਆ। ਅੱਛਾ ਬਈ। ਅੱਛਾ ਅੱਛਾ, ਸਮਾਣੇ ਸਾਈਡ ਪਟਿਆਲੇ।
ਸਮਾਣੇ ਸਾਈਡ, ਹਾਂਜੀ ਬਾਈ।
ਠੀਕ ਆ ਬਈ।
ਉੱਥੇ ਮੈਂ ਫਤਿਹ ਘੋੜੇ ਦੀ ਵੀਡੀਓ ਕਰਕੇ ਆਇਆ ਸੀ ਬਾਈ।
ਹੂੰ ਹੂੰ ਹੂੰ।
ਉਹਦੀ ਵੀਡੀਓ ਬਾਈ ਮੇਰੇ ਚੈਨਲ ਤੇ 22 ਮਿਲੀਅਨ ਤੋਂ ਪਲੱਸ ਚੱਲੀ ਹੋਈ ਆ। ਉਹ ਵੀਡੀਓ ਨੇ ਬਾਈ ਬਹੁਤ ਵਧੀਆ ਰਿਸਪੌਂਸ ਦਿੱਤਾ ਯਾਰ।
ਅੱਛਾ ਬਈ। ਠੀਕ ਆ ਬਈ।
ਹਾਂਜੀ ਬਾਈ, YouTube ਤੇ ਵੀ ਉਹਨੇ ਵਧੀਆ ਵਿਊ ਲੈਤੇ ਆ ਤੇ Instagram ਤੇ ਵੀ ਬਾਈ।
ਹੂੰ ਹੂੰ।
ਮੈਂ ਤੁਹਾਨੂੰ ਫੋਲੋਵਰ ਵੀ ਦੱਸ ਹੀ ਦਿੰਦਾ ਵੀ ਉਦੋਂ ਕਿੰਨੇ ਕੁ ਸੀ ਮੇਰੇ।
ਹਾਂਜੀ ਬਈ।
5000 ਫੋਲੋਵਰ ਸੀ ਬਾਈ ਜਦੋਂ ਮੈਂ ਉਹ ਵੀਡੀਓ ਅਪਲੋਡ ਕੀਤੀ, ਤੇ ਅੱਜ 25,000 ਫੋਲੋਵਰ ਹੋਣ ਵਾਲਾ ਬਾਈ।
ਅੱਛਾ ਵੀਰੇ।
ਉਹ ਵੀਡੀਓ ਦਾ ਬਹੁਤ ਰਿਸਪੌਂਸ ਮਿਲਿਆ ਬਾਈ, ਲੋਕਾਂ ਦੇ ਬਹੁਤ ਫੋਨ ਆਏ ਹਨਾ।
ਠੀਕ ਆ ਬਈ। ਹੂੰ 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 ਹੂੰ।
ਤੇ ਮੈਂ ਤਾਂ ਕਹਿੰਦਾ ਬਾਈ ਆਪਣੇ ਲਈ ਤਾਂ ਉਹੀ ਰੱਬ ਆ ਹੁਣ ਯਾਰ।
ਸਹੀ ਗੱਲ ਆ ਬਈ, ਬੰਦੇ ਨੂੰ ਜਿੱਥੋਂ ਹਨਾ ਵਧੀਆ ਇੱਕ ਕੋਈ ਆਸ ਮਿਲਦੀ ਹੈਗੀ ਵੀ ਉਰੋਂ ਹਨਾ ਹੁਣ ਵਧੀਆ ਆਪਾਂ ਗਰੋ ਹੋ ਗਏ, ਉਹ ਬਈ ਬੰਦੇ ਨੂੰ ਉਹ ਸਾਰੀ ਜ਼ਿੰਦਗੀ ਚੀਜ਼ ਯਾਦ ਰਹਿੰਦੀ ਹੈਗੀ।
ਹਾਂਜੀ। ਹਾਂਜੀ ਬਾਈ। ਹਾਂਜੀ। ਉਹ ਯਾਦ ਰਹਿੰਦੀ ਆ ਬਾਈ, ਸਹੀ ਆ।
ਤੇ ਬਈ ਚਲੋ ਆਪਾਂ ਯਾਰੀ ਦਾ ਦੇਖਿਆ ਨਾ, ਤੁਹਾਨੂੰ ਦੱਸਿਆ ਵੀ ਕਈ ਹੇਟ ਵਾਲੇ ਵੀ ਹੁੰਦੇ ਨੇਗੇ। ਤੇ ਬਈ ਜਿਵੇਂ ਲੋਕਾਂ ਦਾ ਤੁਹਾਡੇ ਦਿਮਾਗ 'ਚ ਕੀ ਕਹਿਣਾ ਗਾ ਵੀ ਲੋਕ ਅੱਜ ਕੱਲ੍ਹ ਕਿਵੇਂ ਕਿਵੇਂ ਵਰਤਾਵ ਕਰਦੇ ਨੇਗੇ?
ਹਾਂਜੀ ਵੀਰੇ। ਲੋਕ ਬਾਈ ਦੇਖੋ, ਜਿਹੜੇ ਬੰਦੇ ਮਿਹਨਤ ਵਾਲੇ ਹੁੰਦੇ ਆ ਨਾ ਬਾਈ, ਜਦੋਂ ਕੋਈ ਵੀ ਬੰਦਾ ਮਿਹਨਤ ਕਰਦਾ, ਲੋਕ ਕਹਿੰਦੇ ਹੀ ਹੁੰਦੇ ਆ ਬਾਈ, ਲੱਤਾਂ ਖਿੱਚਦੇ ਹੀ ਹੁੰਦੇ ਆ ਨਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਪਰ ਬਾਈ ਮੈਂ ਇੱਕ ਗੱਲ ਦੇਖੀ ਆ ਵੀ ਜੇ ਆਪਾਂ ਲੋਕਾਂ ਦੇ ਪਿੱਛੇ ਲੱਗ ਕੇ ਬਾਈ ਆਪਣਾ ਮਿਹਨਤ ਛੱਡ ਦਈਏ ਨਾ, ਤਾਂ ਫਿਰ ਬਾਈ ਬੰਦਾ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦਾ।
ਹਾਂ ਹਾਂ ਬਈ। ਹੂੰ ਹੂੰ ਹੂੰ। ਨਾ ਨਾ। ਹਾਂ ਹਾਂ ਬਈ, ਬਾਕੀ ਲੋਕਾਂ ਦਾ ਇਹ ਵੀ ਹੈਗਾ ਹਨਾ, ਜਿਹੜੇ ਬੰਦੇ ਲੱਤਾਂ ਖਿੱਚਦੇ ਹੈਗੇ ਜਾਂ ਬਈ ਅੱਗੇ ਬੰਦੇ ਨੂੰ ਵਧਣ ਨਹੀਂ ਦਿੰਦੇ, ਉਹ ਵੀ ਬਈ ਅੱਗੇ ਕਦੇ ਵਧ ਨਹੀਂ ਸਕਦੇ, ਕਿਉਂਕਿ ਬਈ ਲੇਖਾ ਜੋਖਾ ਸਾਰਾ ਉਰੀ ਨਿਬੜਨਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਦੇਣੇ ਦੇ ਬਾਈ ਲੱਤਾਂ ਵੀ ਬਾਈ ਉਹੀ ਖਿੱਚਦੇ ਜਿਹਨੂੰ ਪਤਾ ਹੁੰਦਾ ਵੀ ਇਹ ਬੰਦਾ ਕੁਛ ਨਾ ਕੁਛ ਕਰੂਗਾ।
ਹੂੰ ਕਰ ਜੂਗਾ ਬਈ। ਹਾਂ ਹਾਂ ਬਈ, ਜਦੋਂ ਬਈ ਬੰਦਾ ਨਿਗਾਹ 'ਚ ਚੜ ਜਾਂਦਾ ਹਨਾ ਬਈ ਅੱਗੇ ਵਧ ਰਿਹਾ ਹੁੰਦਾ ਗਾ, ਉਹਦੀ ਖਿੱਚਦੇ ਹੈਗੇ।
ਹਾਂ ਬਾਈ। ਹਾਂਜੀ।
ਪਹਿਲਾਂ ਕੋਈ ਨਹੀਂ ਬਈ ਕੁਛ ਕਹਿੰਦਾ, ਨਾ ਕੋਈ ਪੁੱਛਦਾ ਹੈਗਾ।
ਹਾਂਜੀ ਹਾਂਜੀ ਬਾਈ, ਫਿਰ ਗੱਲਾਂ ਵੀ ਬਾਈ ਉਹਦੀਆਂ ਹੁੰਦੀਆਂ ਨੇ ਜਿਹਨੇ ਕੁਛ ਕਰਨਾ ਜ਼ਿੰਦਗੀ ਦੇ ਵਿੱਚ, ਜਿਹਦਾ ਪਤਾ ਵੀ ਇਹ ਯਾਰ ਕੁਛ ਨਾ ਕੁਛ ਕਰਕੇ ਦਿਖਾਊਗਾ।
ਜਿਹਨੇ ਕੁਛ ਕਰਨਾ ਬਈ। ਹੂੰ ਹੂੰ ਹੂੰ। ਸਹੀ ਗੱਲ ਆ ਬਈ। ਬਾਕੀ ਬਈ ਜਿਹੜਾ ਬੰਦਾ ਕੰਮ 'ਚ ਪਿਆ ਉਹਦਾ ਤਾਂ ਧਿਆਨ ਹੀ ਨਹੀਂ ਹੁੰਦਾ ਕਿਤੇ।
ਹਾਂਜੀ ਬਾਈ।
ਹੁਣ ਜਿਵੇਂ ਚਲੋ ਤੁਸੀਂ ਵੀ ਕੰਮ 'ਚ ਪਏ ਹੋਵੋਗੇ, ਤੁਹਾਨੂੰ ਕਿਸੇ ਬਾਰੇ ਨੈਗੇਟਿਵ ਥੋਟ ਨਹੀਂ ਆਊਗਾ ਵੀ ਹਨਾ, ਤੇ ਤੁਹਾਨੂੰ ਐਂ ਹੋਊਗਾ ਵੀ ਚਲੋ ਸਾਰੇ ਵਧੀਆ ਵਾਧਾ ਹੀ ਕਰਨ।
ਉਹਦਾ ਧਿਆਨ ਹੀ ਨਹੀਂ ਹੁੰਦਾ ਬਾਈ।
ਤੇ ਬਈ ਇਹ ਚੀਜ਼ ਨਾਲ ਆਪਣੇ ਕੰਮ 'ਚ ਵੀ ਵਾਧਾ ਹੁੰਦਾ ਗਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਯਾਰ ਤੁਸੀਂ ਜੇ ਸਾਰਿਆਂ ਲਈ ਅਗਲੇ ਲਈ ਚੰਗਾ ਸੋਚੋਗੇ ਨਾ, ਕਿਸੇ ਲਈ ਮਾੜਾ ਸੋਚੋ ਹੀ ਨਾ ਬਾਈ।
ਹੂੰ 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 ਹੂੰ। ਹਾਂ ਹਾਂ ਬਈ, ਕਿਉਂਕਿ ਚਲੋ ਮਾੜਾ ਸੋਚ ਕੇ ਨਾ ਤੁਸੀਂ ਆਪਦੇ ਆਪ ਨੂੰ ਤਾਂ ਆਪਦੇ ਆਪ 'ਚ ਉਹ ਕਰ ਲਓਗੇ, ਪਰ ਉੱਤੇ ਬੈਠਾ ਮਾਲਕ ਸਾਰਾ ਦੇਖਦਾ ਗਾ।
ਹਾਂਜੀ। ਹਾਂਜੀ ਬਾਈ, ਜੇ ਕਿਸੇ ਦਾ ਮਾੜਾ ਸੋਚਾਂਗੇ ਯਾਰ, ਪਹਿਲਾਂ ਆਪਦਾ ਹੀ ਹੁੰਦਾ ਮਾੜਾ ਯਾਰ।
ਹੂੰ ਹੂੰ। ਸਹੀ ਗੱਲ ਆ ਬਈ, ਬਿਲਕੁਲ ਸਹੀ ਗੱਲ ਆ ਗਈ।
ਹਾਂਜੀ ਵੀਰੇ।
ਤੇ ਬਈ ਚਲੋ ਹੁਣ ਤੁਹਾਡੇ ਲਵੇ ਘੋੜੀਆਂ ਹੈਗੀਆਂ ਨੇਗੀਆਂ, ਤੇ ਤੁਸੀਂ ਅੱਗੇ ਦਾ ਕੀ ਸੋਚ ਰਹੇ ਹੋਗੇ ਵੀ ਅੱਗੇ ਵਧਾਉਣਾ ਸਿਸਟਮ ਜਾਂ ਕਿਵੇਂ?
ਹਾਂਜੀ ਵੀਰੇ, ਅੱਗੇ ਮਾਲਕ ਸੁੱਖ ਰੱਖੇ ਆਪਾਂ ਫਾਰਮ ਪਾਵਾਂਗੇ ਹਨਾ ਬਾਈ, ਹੌਲੀ ਹੌਲੀ ਸਾਰਾ ਕੁਝ ਕਰਾਂਗੇ ਤੇ ਘੋੜੇ ਘੋੜੀਆਂ ਰੱਖਾਂਗੇ।
ਹੂੰ ਹੂੰ। ਠੀਕ ਆ ਬਈ। ਅੱਛਾ, ਮਤਲਬ ਹੈਗੀ ਆ ਵਧੀਆ ਸੋਚ, ਚੰਗੀ ਸੋਚ ਘੋੜਿਆਂ ਪ੍ਰਤੀ।
ਹਾਂਜੀ ਬਾਈ, ਘੋੜਿਆਂ ਦੀ ਆਪਾਂ ਮਤਲਬ ਕਿ ਵਧਾਵਾਂਗੇ ਯਾਰ ਜਾਨਵਰ, ਸ਼ੌਂਕ ਹੈਗਾ ਬਾਈ।
ਠੀਕ ਆ ਬਈ, ਮਤਲਬ ਪੂਰਾ ਜੀ ਉਧਰ ਅਮਨ ਉਧਰ ਆ ਦਿਲ ਤੋਂ ਹੈ ਬਈ।
ਹਾਂ ਹਾਂ ਬਾਈ ਯਾਰ, ਉਹਨਾਂ ਦੀ ਉਹ ਹੈਗਾ। ਬਾਕੀ ਆਉਣ ਵਾਲੇ ਸਮੇਂ 'ਚ ਬਾਈ ਮੇਰਾ ਇਹ ਮਤਲਬ ਕਿ ਮਨ ਦੀ ਇੱਛਾ ਵੀ ਆਪਾਂ horse ਰਾਈਡਿੰਗ ਵੀ ਸਿਖਾਵਾਂਗੇ ਬੱਚਿਆਂ ਨੂੰ, ਸਕੂਲਾਂ ਦੇ ਵਿੱਚ ਵੀ ਸਿਖਾਇਆ ਕਰਾਂਗੇ।
ਹੂੰ ਹੂੰ। ਠੀਕ ਆ ਬਈ।
ਹਾਂਜੀ ਵੀਰੇ।
ਬਹੁਤ ਵਧੀਆ ਗੱਲ ਆ ਗਈ ਬਈ ਹਨਾ।
ਹਾਂਜੀ ਹਾਂਜੀ ਵੀਰੇ, ਕਿਉਂਕਿ ਵੀਰੇ ਆਪਾਂ ਜਿਹੜਾ ਘੋੜਿਆਂ ਦਾ ਸ਼ੌਂਕ ਹੈ ਇਹਨੂੰ ਅੱਗੇ ਲੈ ਕੇ ਜਾਣਾ ਬਾਈ, ਛੋਟੇ ਬੱਚਿਆਂ ਦੇ ਵਿੱਚ ਵੀ ਇਹ ਸ਼ੌਂਕ ਪਵੇ ਹਨਾ।
ਤੇ ਬਈ ਹੂੰ ਹੂੰ। ਠੀਕ ਆ ਬਈ।
ਕਿਉਂਕਿ ਵੀਰੇ ਤੁਹਾਨੂੰ ਪਤਾ ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਨਸ਼ੇ ਕੰਨੀ ਵੀ ਬਹੁਤ ਜਾ ਰਹੀ ਹੈ ਨਾ।
ਠੀਕ ਆ ਬਈ। ਹੂੰ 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 ਹੂੰ
ਤੇ ਜਿਹੜੇ ਬੰਦੇ ਨੇ ਬਾਈ ਘੋੜਾ ਰੱਖ ਲਿਆ, ਉਹ ਨਸ਼ੇ 'ਚ ਨਹੀਂ ਜਾਂਦਾ ਕਦੇ ਵੀ।
ਉਹ ਬੰਦਾ ਬਈ ਨਸ਼ੇ, ਜਦੋਂ ਬਈ ਘੋੜਿਆਂ ਦਾ ਨਸ਼ਾ ਹੋ ਗਿਆ, ਹੋਰ ਨਸ਼ੇ ਨੂੰ ਹੱਥ ਨਹੀਂ ਲਾਉਂਦਾ।
ਹਾਂਜੀ ਬਾਈ, ਜਿਹੜੇ ਬੰਦੇ ਨੇ ਘੋੜਿਆਂ ਦਾ ਨਸ਼ਾ ਹੀ ਲਾ ਲਿਆ।
ਠੀਕ ਆ ਬਈ, ਜਮਾ ਸਹੀ ਗੱਲ ਹੈਗੀ ਬਾਈ।
ਹਾਂਜੀ ਬਾਈ।
ਬਾਕੀ ਜਿਵੇਂ ਹਨਾ ਤੁਸੀਂ ਕਹਿ ਰਹੇ ਹੋ ਕਿ ਘੋੜਿਆਂ ਦਾ ਨਸ਼ਾ ਲਾ ਲਿਆ, ਇਹ ਚੀਜ਼ 'ਚ ਕਿੱਥੋਂ ਲੱਗਦਾ ਬਈ ਘੋੜਿਆਂ ਦਾ ਨਸ਼ਾ, ਵੀ ਕਿਹੜੀ ਚੀਜ਼ ਵਧੀਆ ਹੁੰਦੀ ਆ ਘੋੜਿਆਂ 'ਚ ਵੀ ਬੰਦਾ?
ਇਹ ਤਾਂ ਬਾਈ ਹੁਣ ਜਦੋਂ ਦੇਖੋ ਇਹ, ਜਦੋਂ ਬੰਦਾ ਇੱਕ ਵਾਰੀ ਘੋੜ ਸਵਾਰੀ ਕਰ ਲੈਂਦਾ, ਜਿਹੜੀ ਹਵਾ ਬਾਈ ਘੋੜੇ ਦੇ ਕੰਨਾਂ 'ਚੋਂ ਲੱਗ ਗਈ, ਉਹ ਸਵਰਗਾਂ ਦੀ ਹਵਾ ਹੁੰਦੀ ਹੈ ਨਾ ਬਾਈ ਉਹ।
ਹੂੰ ਹੂੰ ਹਾਂਜੀ ਹਾਂ ਬਈ, ਮੈਂ ਵੀ ਕਰੀ ਸੀ ਹਾਂ ਘੋੜੇ ਸਵਾਰੀ, ਸਹੀ ਗੱਲ ਹੈ।
ਹਾਂਜੀ ਬਾਈ, ਉਹ ਬੰਦਾ ਫਿਰ ਬਾਈ ਘੋੜੇ ਛੱਡ ਹੀ ਨਹੀਂ ਸਕਦਾ ਕਦੇ।
ਵਧੀਆ, ਮਤਲਬ ਬਹੁਤ ਹੀ ਵਧੀਆ ਫੀਲ ਆਉਂਦੀ ਆ ਉੱਤੇ ਬੈਠ ਕੇ ਹਨਾ ਬਈ, ਵੀ ਬਸ ਹੋਰ ਕੋਈ ਹੋਰ ਪਾਸੇ ਕੁਛ ਦਿਖਦੀ ਨਹੀਂ ਹੈਗਾ, ਵੀ ਇਕੱਲਾ ਉਹੀ ਉਹੀ ਹੈਗਾ ਨਾ, ਇਕੱਲੇ ਘੋੜੀਆਂ।
ਹਾਂਜੀ ਵੀਰੇ। ਹਾਂਜੀ। ਨਹੀਂ, ਸਹੀ ਹੈ ਵੀਰੇ। ਬਾਕੀ ਵੀਰੇ ਹੁਣ ਜਿਵੇਂ ਤੁਸੀਂ ਆਪਾਂ ਗੱਡੀਆਂ ਦਾ ਸ਼ੌਂਕ ਲਾ ਲੈਂਦੇ ਹਾਂ, ਕਈਆਂ ਨੂੰ ਗੱਡੀਆਂ ਦਾ ਸ਼ੌਂਕ ਵੀ ਹੁੰਦਾ, ਪਰ ਬਾਈ ਮੈਂ ਇੱਕ ਚੀਜ਼ ਦੇਖੀ ਆ, ਤੁਸੀਂ ਪਿੰਡ 'ਚ ਬਾਈ ਕਿੰਨੀ ਮਰਜ਼ੀ ਮਹਿੰਗੀ ਤੋਂ ਮਹਿੰਗੀ ਗੱਡੀ ਤੇ ਗੇੜਾ ਦੇ ਲਿਓ, ਪਰ ਲੋਕ ਬਾਈ ਗੱਡੀ ਨੂੰ ਨਹੀਂ ਦੇਖਣਗੇ, ਜ਼ਿਆਦਾਤਰ ਘੋੜੇ ਨੂੰ ਦੇਖਣਗੇ।
ਹੂੰ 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 ਹੂੰ। ਜੇ ਘੋੜੀ ਨਾਲ ਜਾਰੀ ਹੋ ਗਈ ਤਾਂ ਮੇਨ ਘੋੜੀ ਨੂੰ ਦੇਖਣਗੇ ਹਨਾ ਵੀ ਉਹ ਜਾਂਦਾ ਹੈਗਾ ਬਈ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਘੋੜੇ ਵਾਲਿਆਂ ਨੂੰ ਤਾਂ ਬੰਦਾ ਖੜ ਖੜ ਕੇ ਦੇਖਦਾ ਬਾਈ ਪਿੰਡ 'ਚ ਵੀ।
ਬਾਕੀ ਰੋਇਲ ਫੀਲਿੰਗ ਆ ਘੋੜੇ ਵਾਲੀ ਹਨਾ, ਵੀ ਬੰਦਾ ਘੋੜੇ ਤੇ ਜਾ ਰਿਹਾ ਹੈਗਾ, ਸਰਦਾਰੀ ਜਿਹਾ ਕੰਮ ਹੈਗਾ ਇਹ ਹਨਾ, ਬਹੁਤ ਹੀ ਵਧੀਆ।
ਹਾਂਜੀ ਬਾਈ। ਸਰਦਾਰੀ ਸ਼ੌਂਕ ਆ ਬਾਈ ਘੋੜਿਆਂ ਦਾ। ਹਾਂਜੀ।
ਤੇ ਬਾਈ ਜਿਵੇਂ ਤੁਹਾਨੇ ਹਨਾ ਚੈਨਲ ਗਰੋ ਕਰਿਆ ਹੋਇਆ ਹੈਗਾ YouTube ਤੇ ਵੀ, ਇਹ ਤੇ ਵੀ, ਤੇ ਬਾਈ ਤੁਹਾਨੂੰ ਕਿੰਨਾ ਕੁ ਔਖਾ ਲੱਗਿਆ ਸੀ ਵੈਸੇ ਸਟਾਰਟਿੰਗ 'ਚ ਵੀ ਗਰੋ ਕਰਨਾ, ਕਿ ਤੁਹਾਨੂੰ ਸੌਖੀ ਸੀਗੀ?
ਹਾਂਜੀ ਵੀਰੇ। ਨਹੀਂ ਵੀਰੇ, ਦੇਖੋ ਯਾਰ, ਜਦੋਂ ਆਪਾਂ ਆਪਣਾ ਸੁਪਨਾ ਹੀ ਬਾਈ ਇੱਧਰਲੀ ਸਾਈਡ ਹੋਵੇ ਨਾ, ਜਿਹੜੇ ਕੰਮ ਤੁਸੀਂ ਕਰਨਾ ਹੀ ਆ ਬਾਈ, ਉਹ ਔਖਾ ਨਹੀਂ ਲੱਗਦਾ ਕੋਈ ਫਿਰ, ਜਦੋਂ ਸ਼ੌਂਕ ਨਾਲ ਕਰਦੇ ਹੋ ਨਾ ਬਾਈ, ਉਹ ਚੀਜ਼ ਆ।
ਹੂੰ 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 ਸਹੀ ਗੱਲ ਆ ਬਾਈ।
ਤੇ ਪਰ ਬਾਈ ਜਦੋਂ ਮੈਂ ਸਟਾਰਟਿੰਗ ਕੀਤੀ ਸੀ ਬਾਈ, ਕੇਰਾਂ ਪਹਿਲੀ ਦੇ ਵਿੱਚ ਤਾਂ ਚਲੋ ਹੁੰਦਾ ਹੀ ਆ, ਹੌਲੀ ਹੌਲੀ ਫੋਲੋਵਰ ਹੁੰਦੇ ਆ ਨਾ ਬਾਈ, ਤੇ ਨਹੀਂ ਵੀਡੀਓ ਚੱਲਦੀਆਂ, ਚਲੋ ਠੀਕ ਜਿਹਾ ਹੁੰਦਾ।
ਹੂੰ ਹੂੰ ਹਾਂ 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 ਬਾਈ, ਸਹੀ ਗੱਲ ਹੈ। ਹੂੰ ਹੂੰ ਹੂੰ
ਪਰ ਬਾਈ ਜਦੋਂ ਮੈਂ ਮੰਨ ਕੇ ਚੱਲ ਬਾਹਰ ਅੰਦਰ ਨਿਕਲਣ ਲੱਗ ਗਿਆ ਬਾਈ, ਫਿਰ ਕੋਈ ਚੱਕਰ ਨਹੀਂ ਯਾਰ ਬਾਈ, ਵਧੀਆ ਸ਼ੌਂਕ ਨਾਲ ਕੰਮ ਕਰਦੇ ਆ ਨਾ, ਤੇ ਮਤਲਬ ਕਿ ਇੰਨਾ ਵੀ ਉਹ ਨਹੀਂ ਲੱਗਿਆ।
ਠੀਕ ਹੈ ਬਾਈ। ਹਾਂ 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 ਸਹੀ ਗੱਲ ਆ ਬਾਈ। ਬਾਕੀ ਬਾਈ ਲੋਕਾਂ ਦਾ ਪਿਆਰ ਹੁੰਦਾ ਨਾ, ਜਿਵੇਂ ਲੋਕ ਦੇਈ ਜਾਂਦੇ ਆ ਪਿਆਰ ਹਨਾ, ਉਨਾ ਹੀ ਬੰਦਾ ਅੱਗੇ ਅੱਗੇ ਵਧੀ ਜਾਂਦਾ ਹੈਗਾ।
ਹਾਂਜੀ ਬਾਈ, ਬਾਕੀ ਬਾਈ ਜਦੋਂ ਦਾ ਮੈਂ ਸਟਾਰਟ ਕੀਤਾ, ਲੋਕਾਂ ਦਾ ਰਿਸਪੌਂਸ ਵਧੀਆ ਸੀ ਯਾਰ।
ਠੀਕ ਆ ਬਾਈ।
ਹਾਂਜੀ ਬਾਈ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹਨਾ।
ਠੀਕ ਆ ਬਾਈ, ਚਲੋ ਬਾਈ ਇਹੀ ਗੱਲ ਹੁੰਦੀ ਆ ਨਾ, ਪਿਆਰ ਦੀ ਸਾਰੀ ਗੱਲ ਹੁੰਦੀ ਹੈਗੀ ਲੋਕ।
ਹਾਂਜੀ। ਹਾਂਜੀ ਵੀਰੇ, ਪਿਆਰ ਮੁਹੱਬਤ ਵਿਸ਼ਵਾਸ ਦੀ ਗੱਲ ਹੁੰਦੀ ਹੈ ਸਾਰੀ।
ਹਾਂ ਹਾਂ ਬਾਈ, ਸਹੀ ਗੱਲ ਹੈਗੀ।
ਹਾਂਜੀ ਵੀਰੇ।
ਹਾਂ, ਤੁਹਾਡੀ ਜ਼ਿੰਦਗੀ 'ਚ ਬਈ ਹਨਾ ਘੋੜਿਆਂ ਦਾ ਬਹੁਤ ਹੀ ਅਹਿਮ ਰੋਲ ਹੈਗਾ, ਮੈਂ ਦੇਖਿਆ ਹੈਗਾ, ਤੁਹਾਡੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਿਆ।
ਹਾਂਜੀ ਵੀਰੇ।
ਬਈ ਤੁਹਾਨੂੰ ਕਦੇ ਸੱਟਾਂ ਫੇਟਾਂ ਵੀ ਵੱਜੀਆਂ ਨੇ, ਜਿਵੇਂ ਤੁਸੀਂ ਸਟੰਟ ਵਗੈਰਾ ਕਰਦੇ ਸੀਗੇ ਘੋੜਿਆਂ ਦੇ?
ਹਾਂਜੀ ਹਾਂਜੀ ਵੀਰੇ, ਸੱਟਾਂ ਫੇਟਾਂ ਤਾਂ ਬਾਈ ਚਲੋ ਲੱਗਦੀਆਂ ਹਨਾ, ਚੱਲ ਸਟੰਟ ਕਰਦਿਆਂ ਤੋਂ ਤਾਂ ਨਹੀਂ ਬਾਈ ਕਦੇ ਲੱਗੀ ਹਨਾ।
ਹੂੰ ਹੂੰ ਅੱਛਾ ਬਾਈ।
ਹਾਂਜੀ ਬਾਈ, ਉੱਦਾਂ ਲੱਗੀ ਆ, ਘੋੜੀ ਨੇ ਬਾਈ ਲੱਤ ਮਾਰੀ ਸੀ ਮੱਥੇ ਤੇ, 2 ਦਿਨ ਹਸਪੀਟਲ ਦੇ ਵਿੱਚ ਵੀ ਪਿਆ ਰਿਹਾ ਬਾਈ।
ਅੱਛਾ ਬਾਈ।
ਤੇ ਮੰਨ ਕੇ ਚੱਲ ਉਦੋਂ ਮੈਂ 10ਵੀਂ 11ਵੀਂ ਦੇ ਵਿੱਚ ਸੀ, ਤੇ ਬਾਈ ਉਦੋਂ ਬਾਅਦ ਜਦੋਂ ਸੱਟਾਂ ਫੇਟਾਂ ਲੱਗੀਆਂ, ਚਲੋ 2 ਦਿਨ ਹਸਪੀਟਲ ਦੇ ਵਿੱਚ ਰਿਹਾ ਨਾ, ਪਰ ਬਾਈ ਉਦੋਂ ਘਰਦਿਆਂ ਨੇ ਬਥੇਰਾ ਰੋਕਿਆ ਵੀ ਯਾਰ ਨਹੀਂ ਜਾਣਾ ਘੋੜਿਆਂ ਕੰਨੀ ਹੁਣ ਹਨਾ।
ਅੱਛਾ। ਹਾਂ ਹਾਂ ਬਾਈ ਹਾਂ। ਹੂੰ ਹੂੰ ਅੱਛਾ ਬਾਈ। ਵੀ ਰਹਿਣ। ਹਾਂ ਬਾਈ ਹਾਂ।
ਪਰ ਬਾਈ ਜਦੋਂ ਦਿਲ ਦੇ ਵਿੱਚ ਸ਼ੌਂਕ ਹੋਵੇ ਨਾ ਬਾਈ, ਬੰਦਾ ਉਹ ਚੀਜ਼ ਨਹੀਂ ਛੱਡ ਸਕਦਾ।
ਹੂੰ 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 ਹੂੰ। ਰੋਕ ਨਹੀਂ ਸਕਦਾ ਬਈ, ਬਿਲਕੁਲ ਨਹੀਂ ਰੋਕ ਸਕਦਾ।
ਹਾਂ, ਪਰ ਬਾਈ ਜਦੋਂ ਮੈਂ ਮਤਲਬ ਕਿ ਮੈਂ ਹਸਪੀਟਲ ਦੇ ਵਿੱਚੋਂ ਆਇਆ, ਮਤਲਬ ਕਿ ਸ਼ਾਮ ਨੂੰ ਮੈਂ ਫੇਰ ਘੋੜਿਆਂ ਕੰਨੀ ਸੀ ਬਾਈ।
ਹੂੰ ਹੂੰ ਅੱਛਾ ਬਈ, ਮਤਲਬ ਵੀ ਉਹਦੇ ਨਾਲ ਪਿਆਰ ਇੰਨਾ ਨਾ ਘੋੜਿਆਂ ਨਾਲ ਤੁਹਾਡਾ।
ਹਾਂ। ਹਾਂ ਬਾਈ ਯਾਰ, ਮੋਹ ਮੁਹੱਬਤ ਦਾ ਅਟੈਚਮੈਂਟ ਹੁੰਦੀ ਆ ਬਾਈ ਯਾਰ ਬੰਦੇ ਦੀ ਹਨਾ, ਘਰ ਦਾ ਮੈਂਬਰ ਬਣ ਜਾਂਦਾ ਤੁਹਾਡੇ ਦਾ ਇੱਕ ਘੋੜਾ।
ਹੂੰ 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 ਸਹੀ ਗੱਲ ਆ ਬਈ, ਸਹੀ ਗੱਲ ਹੈਗੀ।
ਹਾਂਜੀ ਵੀਰੇ।
ਤੇ ਬਾਈ ਬਾਕੀ ਤੁਸੀਂ ਘੋੜਿਆਂ ਬਾਰੇ ਹੋਰ ਕੀ ਵਧੀਆ ਕੋਈ ਚੀਜ਼ ਤੁਹਾਨੂੰ ਜਿਹੜੀ ਲੱਗਦੀ ਹੈਗੀ ਵੀ ਤੁਹਾਡੇ ਲਈ ਬਹੁਤ ਵਧੀਆ ਘੋੜਿਆਂ ਲਈ ਚੀਜ਼ ਆ ਵੀ?
ਇਹ ਬਾਈ ਯਾਰ ਘੋੜੇ ਆ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਬਾਈ ਬਹੁਤ ਅਹਿਮ ਰੋਲ ਆ ਯਾਰ ਘੋੜਿਆਂ ਦਾ ਹਨਾ।
ਹੂੰ ਹੂੰ
ਘੋੜਿਆਂ ਨੇ ਬਾਈ ਮੈਨੂੰ ਬਹੁਤ ਦੂਰ ਤੱਕ ਪਹੁੰਚਾ ਤਾਂ ਅੱਜ ਬਾਈ ਜੇ ਆਪਾਂ ਬੈਠੇ ਆ ਘੋੜਿਆਂ ਦੀ ਦੇਣ ਹੀ ਬੈਠੇ ਆ ਨਾ ਬਾਈ, ਨਹੀਂ ਮੈਂ ਤੁਹਾਨੂੰ ਕਿੱਥੇ ਜਾਣਦੇ, ਨਾ ਤੁਸੀਂ ਮੈਨੂੰ ਜਾਣਦੇ ਹਨਾ।
ਹੂੰ ਹੂੰ ਠੀਕ ਹੈ ਬਈ, ਸਹੀ ਗੱਲ ਆ ਬਈ, ਬਿਲਕੁਲ ਸਹੀ ਗੱਲ ਆ। ਬਾਕੀ ਤੁਹਾਡੇ ਨਾਲ ਹਨਾ ਫੋਲੋਅਰ ਵਧੀਆ ਜੁੜੇ ਹੋਏ ਹੈਗੇ, ਉਹਨਾਂ ਦਾ ਪਿਆਰ ਵੀ ਤੁਹਾਨੂੰ ਮਿਲਦਾ ਹੈਗਾ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਉਹੀ ਕਹਿ ਰਿਹਾ ਨਾ ਬਾਈ, ਘੋੜਿਆਂ ਕਰਕੇ ਆਪਾਂ ਇੱਥੋਂ ਤੱਕ ਤੁਰੇ ਫਿਰਦੇ ਆ ਬਾਈ, ਨਹੀਂ ਕੌਣ ਜਾਣਦਾ ਸੀ ਹਨਾ ਆਪਾਂ ਨੂੰ, ਘੋੜਿਆਂ ਕਰਕੇ ਹੀ ਜਾਣਦੇ ਆ ਸਾਰੇ ਵੀਰ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂਜੀ ਵੀਰੇ।
ਘੋੜਿਆਂ ਨੇ ਬਾਈ ਬਹੁਤ ਯਾਰ ਦੋਸਤ ਦੇਤੇ ਹਨਾ, ਤੇ ਇੰਨੀ ਇੰਨੀ ਦੂਰ ਤੱਕ ਯਾਰੀਆਂ ਦੋਸਤੀਆਂ ਬਣ ਗਈਆਂ ਬਾਈ, ਅੱਧੀ ਰਾਤ ਨੂੰ ਵੀ ਜਿਹਨੂੰ ਮਰਜ਼ੀ ਫੋਨ ਲਾ ਲਈਏ ਯਾਰ।
ਹੂੰ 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 ਹੂੰ। ਠੀਕ ਹੈ ਬਾਈ। ਹਾਂ, ਕਿਉਂਕਿ ਘੋੜੇ ਵਾਲੇ ਬਾਈ ਦੇਖਿਆ ਮੈਂ ਹਨਾ, ਵਧੀਆ ਦਿਲਦਾਰ ਬੰਦੇ ਹੁੰਦੇ ਹੈਗੇ।
ਹਾਂ, ਸਹੀ ਹੈ ਵੀਰੇ। ਘੋੜਿਆਂ ਵਾਲੇ ਬਾਈ ਮੈਂ ਤੁਹਾਨੂੰ ਦੱਸਦਾ, ਜਦੋਂ ਵੀ ਕੋਈ ਬੰਦੇ ਤੇ ਮੁਸੀਬਤ ਪੈਂਦੀ ਆ ਬਾਈ, ਘੋੜਿਆਂ ਵਾਲੇ ਪਹਿਲਾਂ ਖੜੇ ਹੁੰਦੇ ਆ ਬਾਈ।
ਹੂੰ ਹੂੰ। ਠੀਕ ਆ ਬਾਈ।
ਹਾਂਜੀ ਬਾਈ।
ਇਹ ਬਾਈ ਕੀ ਚੱਕਰ ਹੁੰਦਾ ਬਾਈ, ਘੋੜੇ ਵਾਲਿਆਂ ਦਾ ਐਡਾ ਵੱਡਾ ਦਿਲ ਕਿਵੇਂ ਹੁੰਦਾ ਗਾ?
ਬਾਈ ਇਹ ਘੋੜਿਆਂ ਵਾਲੇ ਦੀ ਯਾਰੀ ਦੋਸਤੀ ਇਹੋ ਜਿਹੀ ਹੁੰਦੀ ਹੈ ਵੀ ਯਾਰ ਜਿੱਥੇ ਲਾ ਲਈ ਬਾਈ ਉੱਥੇ ਪਹਿਲੇ ਬੋਲ ਹੀ ਖੜੇ ਹੁੰਦੇ ਆ ਇਹ।
<laughs> ਹਾਂ ਬਾਈ।
ਪਰ ਇੱਕ ਗੱਲ ਹੋਰ ਆ ਬਾਈ, ਘੋੜਿਆਂ ਵਾਲਿਆਂ ਦੇ ਘਰੋਂ ਕਦੇ ਬੰਦਾ ਭੁੱਖਾ ਵੀ ਨਹੀਂ ਮੁੜਦਾ।
ਠੀਕ ਆ ਬਾਈ। ਹੂੰ। ਅੱਛਾ ਬਾਈ।
ਹਾਂਜੀ ਬਾਈ।
ਕਿਉਂ ਬਾਈ ਉਹੀ ਗੱਲ ਆ ਨਾ, ਬਰਕਤਾਂ ਹੁੰਦੀਆਂ ਨੇ ਕਿ ਘਰਾਂ 'ਚ ਜਿਹੜੇ ਬਈ ਹਨਾ ਘੋੜਿਆਂ ਦਾ ਦੇਖਿਆ ਹੈਗਾ ਆਪਾਂ ਨੇ, ਤੇ ਬਈ ਉਹਨਾਂ ਦੇ ਘਰੇ ਇੱਕ ਹਿਸਾਬ ਦਾ ਰੱਬ ਹੀ ਹੁੰਦਾ ਗਾ ਜਿੱਥੇ ਘੋੜਾ ਹੁੰਦਾ ਗਾ ਨਾ ਜਾਂ ਘੋੜੀ ਹੁੰਦੀ ਹੈਗੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਬਾਕੀ ਇਹ ਗੁਰੂ ਮਹਾਰਾਜ ਦੀ ਸਵਾਰੀ ਆ ਬਾਈ ਘੋੜਿਆਂ ਦੀ ਹਨਾ।
ਹੂੰ ਹੂੰ ਹੂੰ, ਹਾਂਜੀ ਹਾਂ, ਹਾਂਜੀ ਬਾਈ।
ਹਾਂ, ਜਿੱਥੇ ਬਾਈ ਇਹ ਖੜੀਆਂ ਉੱਥੇ ਬਰਕਤ ਆਪੇ ਪੈਣੀ ਆ ਬਾਈ ਘਰੇ।
ਹੂੰ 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 ਹੂੰ, ਸਹੀ ਗੱਲ ਆ ਬਈ।
ਹਾਂਜੀ।
ਬਾਈ ਬਾਕੀ ਜਿਵੇਂ ਹਨਾ ਸਕੂਲ ਟਾਈਮ ਤੇ ਤੁਹਾਨੂੰ ਦੱਸਿਆ ਤੁਹਾਡੇ ਯਾਰ ਦੋਸਤ ਵਧੀਆ ਸਪੋਰਟ ਕਰਦੇ ਤੁਹਾਨੂੰ, 9ਵੀਂ 10ਵੀਂ 'ਚ ਸਟਾਰਟ ਕਰਿਆ ਹੈਗਾ, ਤੇ ਬਾਈ ਉੱਥੇ ਬਈ ਤੁਹਾਨੂੰ ਕਿੰਨੇ ਕੁ ਯਾਰ ਦੋਸਤ ਨਾ ਵਧੀਆ ਮਿਲੇ ਤੇ ਕਿੰਨੇ ਕੁ ਜ਼ਿਆਦਾ ਘੱਟ ਮਾਤਰਾ 'ਚ ਮਿਲੇ ਤੇ ਤੁਹਾਨੂੰ ਜਿਹੜੇ ਹੇਟ ਵਾਲੇ ਤੇ?
ਹਾਂਜੀ ਬਾਈ। ਹਾਂਜੀ। ਨਹੀਂ ਬਾਈ ਦੇਖੋ ਯਾਰ, ਜਿਹੜੇ ਯਾਰ ਦੋਸਤ ਹੁੰਦੇ ਆ ਮੇਨ ਤਾਂ ਤੁਹਾਡੇ ਅਸਲ ਜਿਹੜੇ ਯਾਰ ਦੋਸਤ ਹੁੰਦੇ ਆ ਚੰਗੇ ਹਨਾ, ਉਹ ਤਾਂ ਇੱਕ ਦੋ ਹੀ ਹੁੰਦੇ ਆ ਬਾਈ।
ਹੂੰ ਹੂੰ। ਉਹ ਤਾਂ ਬਈ ਇੱਕ ਦੋ ਹੀ ਹੁੰਦੇ ਹੈਗੇ, ਸਹੀ ਗੱਲ ਆ।
ਹਾਂ ਤੇ ਬਾਕੀ ਬਾਈ, ਹਾਂ ਬਾਈ, ਸਹੀ ਆ ਬਾਈ।
ਜਿਹੜਾ ਬਈ ਬੰਦਾ ਆਪਣੇ ਘਰੇ ਆ ਜਾ ਰਿਹਾ ਹੈਗਾ ਉਹੀ ਇੱਕ ਦੋ ਮੇਨ ਹੈਗਾ, ਜਿਹਦੇ ਹੁੰਦੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ ਬਾਈ, ਜਿਹੜੇ ਬੰਦੇ ਨੂੰ ਆਪਾਂ ਘਰੇ ਵੜ ਸਕੀਏ ਬਾਈ, ਯਾਰ ਦੋਸਤ ਉਹੀ ਹੁੰਦੇ ਆ ਨਾ।
ਹੂੰ ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ।
ਤੇ ਬਾਕੀ ਇੱਕ ਦੋ ਹੁੰਦੇ ਆ ਬਾਈ ਹੇਟ ਵਾਲੇ ਵੀ ਹਨਾ, ਚਲੋ ਉਹਨਾਂ ਦਾ ਕੋਈ ਚੱਕਰ ਨਹੀਂ, ਹੈਗੇ ਸੀ ਬਾਈ, ਤੇ ਉਹ ਕੋਈ ਚੱਕਰ ਨਹੀਂ ਐਡੇ।
ਹੂੰ ਹੂੰ ਹੂੰ। ਠੀਕ ਆ ਬਈ, ਮਤਲਬ ਤੁਹਾਨੂੰ ਜ਼ਿਆਦਾਤਰ ਵਧੀਆ ਬੰਦੇ ਹੀ ਮਿਲੇ ਹੈਗੇ।
ਹਾਂ ਬਾਈ, ਵਧੀਆ ਮਿਲੇ ਅੱਜ ਤੱਕ ਯਾਰ ਜਿੰਨੇ ਮਿਲੇ, ਇੱਕ ਦੋ ਚੱਲ ਹੁੰਦੇ ਆ ਬਾਈ, ਉਹਦਾ ਕੋਈ ਚੱਕਰ ਨਹੀਂ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਯਾਰ ਸਾਰੇ ਵਧੀਆ ਗੁੱਡ ਮਿਲੇ ਹੋਏ ਆ ਬਾਈ ਯਾਰ।
ਸਾਰੇ ਬੰਬ ਮਿਲੇ ਹੋਏ ਆ ਯਾਰ, ਉਹਦਾ ਜੱਸ ਬਾਜਵੇ ਦਾ ਕਹਾਣਾ ਹੈ ਬਈ।
ਹਾਂ ਬਾਈ। ਹਾਂ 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 ਵੀਰੇ।
ਮਤਲਬ ਬਈ ਦਿਲ ਖੁਸ਼ ਆ ਤੁਹਾਡਾ ਯਾਰਾਂ ਕਣੀ ਹਨਾ, ਮੈਂ ਦੇਖ ਲਿਆ ਤੁਹਾਡੀਆਂ ਗੱਲਾਂ ਬਾਤਾਂ ਤੋਂ।
ਹਾਂ ਬਾਈ। ਹਾਂਜੀ ਹਾਂਜੀ ਬਾਈ, ਬਹੁਤ ਫੁੱਲ ਸਪੋਰਟ ਕਰਦੇ ਆ ਨਾ। ਤੇ ਪਰ ਇੱਕ ਗੱਲ ਆ ਬਾਈ, ਜੇ ਮੈਨੂੰ ਸਕੂਲ 'ਚ ਬਾਈ ਮੈਂ ਕਹਿੰਦਾ ਜੇ ਮੈਨੂੰ ਘੋੜਿਆਂ ਵਾਲਾ ਨਾ ਕਹਿੰਦੇ ਹੁੰਦੇ, ਅੱਜ ਇੱਥੇ ਤੱਕ ਨਹੀਂ ਹੁੰਦਾ ਮੈਂ।
ਹੂੰ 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 ਹੂੰ। ਠੀਕ ਆ ਬਈ।
ਉਦੋਂ ਵੀ ਬਾਈ ਛੋਟੇ ਹੁੰਦੇ ਨੂੰ ਮੈਨੂੰ ਘੋੜਿਆਂ ਵਾਲਾ ਹੀ ਕਹਿੰਦੇ ਸੀ।
ਤੇ ਬਈ ਹਾਂ, ਇੱਕ ਚੀਜ਼ ਇਹ ਵੀ ਆ, ਜਿਵੇਂ ਤੁਹਾਨੂੰ ਦੱਸਿਆ ਵੀ ਮੈਂ ਇੱਥੇ ਤੱਕ ਨਾ ਹੁੰਦਾ ਬਈ, ਜਦੋਂ ਜਦੋਂ ਲੋਕ ਆਪਾਂ ਨੂੰ ਨਿੰਦਦੇ ਆ ਫਿਰ ਆਪਾਂ ਨੂੰ ਜ਼ਿਆਦਾ ਚਾਅ ਹੁੰਦਾ ਗਾ ਹਨਾ, ਵੀ ਆਪਾਂ ਜਦੋਂ ਚੜਾਂਗੇ ਵਧੀਆ ਮਸ਼ਹੂਰ ਹੋਵਾਂਗੇ ਹਨਾ, ਵੀ ਆਪਣੀ ਹਨਾ ਅੱਗੇ ਅੱਡੇ ਡੈਫੀਨੇਸ਼ਨ ਉਹ ਤੇ ਉਹਨਾਂ ਦੇ ਮੂੰਹ ਬੰਦ ਕਰਾਵਾਂਗੇ।
ਹਾਂ ਵੀਰੇ।
ਇਹ ਚੀਜ਼ ਵੀ ਬਈ ਤੁਹਾਨੇ ਫੀਲ ਕਰੀ ਹੈਗੀ?
ਹਾਂਜੀ ਬਾਈ। ਨਹੀਂ ਹੁੰਦੀ ਹੈ ਵੀਰੇ ਯਾਰ, ਜਿਹੜੇ ਹੁਣ ਮਾੜਾ ਦੱਸਦੇ ਬਈ ਹਨਾ, ਜਦੋਂ ਵੀਡੀਓ ਵੂਡੀਓ ਕਰਨ ਜਾਂਦੇ ਉਦੋਂ।
ਹੂੰ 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 ਹੂੰ। ਇਹ ਉਹਨਾਂ ਦੀ ਬਦੌਲਤ ਆ।
ਹਾਂ, ਉਹਨਾਂ ਦੀ ਬਦੌਲਤ ਹੀ ਆ ਬਾਈ, ਜੇ ਉਹ ਨਾ ਕਹਿੰਦੇ ਤੇ ਫਿਰ ਤਾਂ ਮੈਂ ਕਹਿੰਦਾ ਕਿੱਥੇ ਯਾਰ ਇੱਥੋਂ ਤੱਕ ਆਉਣਾ ਸੀ।
ਹਾਂ ਬਈ ਸਹੀ ਗੱਲ ਆ। ਸਹੀ ਗੱਲ ਆ ਬਈ, ਜਿਹੜੇ ਲੋਕ ਤਾਨੇ ਮਾਰਦੇ ਆ ਨਾ ਫਿਰ ਆਪਾਂ ਨੂੰ ਐ ਹੁੰਦਾ ਵੀ ਇਹਨਾਂ ਦਾ ਜਵਾਬ ਵੀ ਦੇਣਾ ਵੀ ਹਨਾ, ਕੁਛ ਨਾ ਕੁਛ ਕਰ ਬਈ।
ਹਾਂਜੀ ਬਾਈ। ਇਹਨਾਂ ਦਾ ਜਵਾਬ ਵੀ ਦੇਣਾ ਯਾਰ ਬਈ। ਹਾਂ।
ਜਮਾ ਸਹੀ ਗੱਲ ਆ ਵੀ ਇਹ ਦੁਨੀਆਦਾਰੀ ਆ ਹਨਾ, ਤਾਨੇ ਵੀ ਮਾਰਨ ਵਾਲੇ ਬਹੁਤ ਮਿਲਣਗੇ, ਪਿਆਰ ਕਰਨ ਵਾਲੇ ਵੀ ਬਹੁਤ ਮਿਲਣਗੇ, ਹੇਟ ਵਾਲੇ ਵੀ ਬਹੁਤ ਮਿਲਣਗੇ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਇਹ ਤਾਂ ਬਾਈ ਯਾਰ ਤੁਸੀਂ ਕਿਹੜੇ ਮਰਜ਼ੀ ਉਹ 'ਚ ਚਲੇ ਜਾਓ ਕੰਮ ਦੇ ਵਿੱਚ, ਤੁਹਾਨੂੰ ਤਾਨੇ ਮਿਹਣੇ ਤਾਂ ਵੱਜਣੀ ਵੱਜਣੇ ਆ, ਲੱਤਾਂ ਖਿੱਚਣੀ ਖਿੱਚਣੀਆਂ ਬਾਈ ਇਹ ਲੋਕਾਂ ਨੇ ਤਾਂ।
ਹੂੰ। A to Z। ਹਾਂ ਬਈ, ਕੋਈ ਨਾ ਕੋਈ ਬੰਦਾ ਮਿਲਦਾ ਹੀ ਹੈਗਾ ਹਨਾ।
ਹਾਂਜੀ ਹਾਂਜੀ ਵੀਰੇ।
ਚਲੋ ਪਿਆਰ ਵਾਲੇ ਵੀ ਮਿਲਦੇ ਹੈਗੇ, ਪਰ ਬਾਈ ਚਲੋ ਐਂ ਬੰਦੇ ਨੂੰ ਸਹਾਰੇ ਦੀ ਕਿਤੇ ਨਾ ਕਿਤੇ ਲੋੜ ਹੁੰਦੀ ਆ, ਪਿਆਰ ਵਾਲੇ ਮਿਲੀ ਜਾਣ ਹਨਾ ਨਾਲ ਨਾਲ ਤਾਂ ਵਧੀਆ ਬੰਦਾ ਬਹੁਤ ਹੋਰ ਹੌਸਲੇ ਨਾਲ ਵੱਧ ਗਰੋ ਕਰਦਾ ਗਾ ਬਾਈ।
ਸਹੀ ਆ। ਹਾਂਜੀ ਵੀਰੇ। ਲੋੜ ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਇਹ ਤਾਂ ਹੈ।
ਜਿਵੇਂ ਤੁਹਾਨੂੰ ਹਨਾ ਪਿਆਰ ਕਰਨ ਵਾਲੇ ਬਹੁਤ ਹੈਗੇ ਇੰਸਟਾਗ੍ਰਾਮ ਤੇ ਨਾ ਬਾਈ, ਜਿਵੇਂ ਇਹ ਚੀਜ਼ ਹੈਗੀ ਹੈ ਕਿ ਤੁਹਾਨੂੰ ਦੇਖ ਕੇ ਕਿਸੇ ਹੋਰ ਨੇ ਘੋੜੇ ਘੋੜੀਆਂ ਰੱਖੀਆਂ ਹੋਣ?
ਹਾਂਜੀ ਹਾਂਜੀ ਵੀਰੇ। ਨਹੀਂ ਵੀਰੇ, ਦੇਖੋ ਚਲੋ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਅਪਲੋਡ ਕਰਦੇ ਆ ਨਾ ਬਾਈ, ਕਾਫੀ ਬੰਦਿਆਂ ਦੇ ਫੋਨ ਆਉਂਦੇ ਆ ਬਾਈ, ਤੁਹਾਨੂੰ ਦੇਖ ਕੇ ਸ਼ੌਂਕ ਪਿਆ ਨਾ ਘੋੜੀ ਰੱਖਣੀ ਆ।
ਹੂੰ ਹੂੰ।
ਕਈ ਬੰਦਿਆਂ ਨੇ ਬਾਈ ਰੱਖੀਆਂ ਵੀ ਆ।
ਅੱਛਾ ਬਾਈ। ਹੂੰ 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 ਹੂੰ।
ਹੁਣ ਮੇਰੇ ਨਾਲ ਦੇ ਬਾਈ ਯਾਰ ਦੋਸਤਾਂ ਨਾ ਇੱਕ ਦੋ ਨੂੰ, ਉਹਨਾਂ ਨੂੰ ਵੀ ਸ਼ੌਂਕ ਪਿਆ ਬਾਈ ਮੈਨੂੰ ਦੇਖ ਕੇ, ਕਿਉਂ ਨਾਲ ਜਾਂਦੇ ਆ ਨਾ ਬਾਈ।
ਠੀਕ ਆ ਬਾਈ। ਹਾਂਜੀ।
ਤੇ ਬਾਕੀ ਆਪਣੇ ਪਿੰਡ 'ਚ ਬਾਈ ਆਕਾਸ਼ ਕੋਲੇ ਘੋੜੀਆਂ ਰੱਖੀਆਂ ਹੋਈਆਂ, ਜਿਹਨਾਂ ਕੋਲੇ ਸ਼ਾਹਬਾਜ ਘੋੜਾ ਨਾ, ਆਪਾਂ ਵੀ ਉੱਥੇ ਹੁੰਦੇ ਆ ਬਾਈ।
ਠੀਕ ਆ ਬਾਈ।
ਬਾਕੀ ਮੇਰੇ ਨਾਲ ਦੇ ਯਾਰ ਦੋਸਤ ਆ ਬਾਈ, ਜਦੋਂ ਉਹ ਵੀ ਫਾਰਮ ਤੇ ਆਉਂਦੇ ਆ, ਘੋੜਿਆਂ ਨੂੰ ਦੇਖ ਕੇ ਸਵਾਰੀ ਸੂਰੀ ਕਰਦੇ ਆ ਨਾ ਘੋੜਿਆਂ ਦੀ, ਤਾਂ ਬਾਈ ਉਹਨਾਂ ਨੂੰ ਸ਼ੌਂਕ ਮੇਰੇ ਹਿਸਾਬ ਨਾਲ ਬਾਈ 4-5 ਬੰਦੇ ਤਾਂ ਮੇਰੇ ਨਾਲ ਰਹਿੰਦੇ ਜਿਹੜੇ, ਉਹਨਾਂ ਨੂੰ ਪੈ ਗਿਆ ਬਾਈ ਸ਼ੌਂਕ ਮੇਰੇ ਨਾਲ ਰਹਿ ਕੇ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਅੱਛਾ ਬਈ, ਉਹਨਾਂ ਨੇ ਰੱਖ ਰੱਖੀਆਂ ਨੇ ਬਈ ਘੋੜੀਆਂ?
ਨਹੀਂ ਰੱਖੀਆਂ ਨਹੀਂ, ਰੱਖਣੀਆਂ ਜ਼ਰੂਰ ਆ ਬਾਈ, ਆਉਣ ਵਾਲੇ ਸਮੇਂ 'ਚ ਰੱਖਣਗੇ ਵੀ ਸ਼ੌਂਕ ਹੈਗਾ।
ਹਾਂ ਹਾਂ। ਅੱਛਾ, ਮਤਲਬ ਉਹਨਾਂ ਦਾ ਅੰਦਰੋਂ ਜੀ ਕਰਦਾ ਗਾ ਵੀ ਹਨਾ ਵੀ ਘੋੜੀਆਂ ਰੱਖੀਏ, ਵੀ ਸ਼ੌਂਕ ਪੈ ਗਿਆ ਇੱਕ ਹਿਸਾਬ ਦਾ ਹਨਾ।
ਹਾਂਜੀ ਵੀਰੇ। ਹਾਂਜੀ ਬਾਈ, ਦਿਲ ਦੇ ਵਿੱਚ ਸ਼ੌਂਕ ਹੈਗਾ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਬਾਈ ਚਲੋ ਹਨਾ ਤੁਹਾਡੇ ਯਾਰ ਦੋਸਤ ਇਦਾਂ ਦੇ ਹੈਗੇ ਹਨਾ, ਤੁਹਾਡੇ ਪਿੰਡ 'ਚ ਹੀ ਹੈਗੇ ਬਈ ਇਹ ਸਾਰੇ?
ਹਾਂ ਬਾਈ, ਪਿੰਡ ਦੀ ਆ ਸਾਰੇ ਜਿੰਨੇ ਵੀ ਆ।
ਊਂ ਵੈਸੇ ਹਨਾ ਦੇਖਿਆ ਗਿਆ ਨਾ ਪਿੰਡ ਦੇ ਲੋਕ ਊਂ ਜ਼ਿਆਦਾ ਮੱਚਦੇ ਹੁੰਦੇ ਹੈਗੇ ਵੀ ਯਾਰ ਇਹ ਤਰੱਕੀ ਕਿਵੇਂ ਕਰ ਰਿਹਾ ਹੈਗਾ, ਜਾਂ ਨਾਲ ਦੇ ਵੀ ਹੁੰਦੇ ਆ, ਪਰ ਚਲੋ ਤੁਸੀਂ ਕਹਿ ਰਹੇ ਹੋ ਤੁਹਾਡੇ ਯਾਰ ਦੋਸਤ ਵਧੀਆ।
ਹਾਂਜੀ ਹਾਂਜੀ ਬਾਈ। ਹਾਂ ਬਾਈ, ਬਾਕੀ ਯਾਰਾਂ ਦੋਸਤਾਂ ਦਾ ਵਧੀਆ ਰਿਸਪੌਂਸ ਆ ਬਾਈ, ਚਲੋ ਗੁਆਂਢੀਆਂ ਦਾ ਚੱਲ ਆਪਾਂ ਕੁਛ ਕਹਿ ਨਹੀਂ ਸਕਦੇ।
ਹੂੰ ਹੂੰ ਹੂੰ।
ਤੇ ਹਾਂਜੀ ਬਾਈ, ਯਾਰਾਂ ਦੋਸਤਾਂ ਦਾ ਵਧੀਆ ਵੀ, ਉਹਨਾਂ ਨੂੰ ਵੀ ਸ਼ੌਂਕ ਆ ਹੁਣ ਘੋੜਿਆਂ ਦਾ ਹਨਾ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਬਾਈ YouTube ਤੇ ਤੁਹਾਡਾ ਬਾਈ ਤੁਸੀਂ ਇੰਟਰਵਿਊ ਵਗੈਰਾ ਕਰਦੇ ਹੋਗੇ, ਉੱਥੇ ਤੁਹਾਨੂੰ ਇੰਟਰਵਿਊ ਤੇ ਵਧੀਆ ਮਤਲਬ ਪਿਆਰ ਮਿਲਦਾ ਗਾ?
ਹਾਂਜੀ ਵੀਰੇ, ਹੁਣ ਜਦੋਂ ਕੋਈ ਸਾਦਾ ਵੀਰੇ ਜਾਂਦੇ ਆ ਹਨਾ, ਪਿਆਰ ਜੇ ਕੋਈ ਪਿਆਰ ਕਰਦੇ ਨੇ ਵੀਰੇ ਲੋਕ ਹਨਾ, ਫੇਰ ਹੀ ਸੱਦਦੇ ਆਪਾਂ ਨੂੰ।
ਹੂੰ ਹੂੰ ਹੂੰ। ਹੂੰ, ਫੇਰ ਹੀ ਅਗਲਾ ਫੋਨ ਕਰਦਾ ਗਾ ਹਨਾ।
ਹਾਂਜੀ ਵੀਰੇ, ਫੋਨ ਕਰਦਾ ਗਾ।
ਠੀਕ ਹੈ ਬਾਈ।
ਤੇ ਵਧੀਆ ਵੀਰੇ ਚੱਲੀ ਜਾਂਦਾ YouTube ਤੇ, ਚਲੋ ਮਾਲਕ ਸੁੱਖ ਰੱਖੇ ਅੱਗੇ ਬਾਈ, ਹੋਰ ਵੀ ਆਪਾਂ ਚੰਗੇ ਚੰਗੇ ਘੋੜਿਆਂ ਦੀ ਇੰਟਰਵਿਊ ਲੈ ਕੇ ਆਵਾਂਗੇ ਲੋਕਾਂ ਲਈ।
ਹੂੰ ਹੂੰ। ਹਾਂ ਹਾਂ ਹਾਂ। ਹੂੰ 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 ਹੂੰ। ਮਤਲਬ ਬਾਈ ਤੁਸੀਂ ਮੇਨ ਉਹਤੇ YouTube ਤੇ ਘੋੜਿਆਂ ਦੀਆਂ ਕਰਦੇ ਹੋ ਇੰਟਰਵਿਊ ਜ਼ਿਆਦਾਤਰ, ਵੀ ਜਿਹੜੀ ਚੀਜ਼ ਨਾਲ ਸ਼ੌਂਕ ਆ ਆਪਾਂ।
ਹਾਂਜੀ ਵੀਰੇ। ਹਾਂਜੀ ਵੀਰੇ, ਆਪਣਾ ਘੋੜਿਆਂ ਦਾ ਹੀ ਆ ਜ਼ਿਆਦਾਤਰ। ਹਾਂਜੀ ਵੀਰੇ, ਕਿਉਂਕਿ ਜਿਹੜੀ ਚੀਜ਼ ਦਾ ਸ਼ੌਂਕ ਆ ਬਾਈ, ਉਹੀ ਚੀਜ਼ ਤੇ ਕੰਮ ਕਰਦੇ ਆ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਵੈਸੇ ਤੁਹਾਡੇ ਨਾਲ ਵੀ ਕਦੇ ਇਹ ਚੀਜ਼ ਹੋਈ ਆ ਕਿ ਵੱਧ ਪਿਆਰ ਮਿਲਿਆ ਹੋਵੇ, ਸਾਰਿਆਂ ਤੋਂ ਵੱਧ ਪਿਆਰ ਇਹ ਜਗ੍ਹਾ ਤੇ ਮਿਲਿਆ ਗਾ ਆਪਾਂ ਨੂੰ, ਇਹ ਬਾਈ ਨੇ ਬੁਲਾਇਆ ਸੀਗਾ ਇੱਥੇ?
ਨਹੀਂ ਵੀਰੇ, ਹੁਣ ਦਵਿੰਦਰ ਨਰਮਾਨ ਬਾਈ ਆ ਹਨਾ, ਤੇ ਉਹਨਾਂ ਕੋਲੇ ਗਏ ਸੀ, ਉਹਨਾਂ ਨੇ ਉਦੋਂ ਸੱਦਿਆ ਸੀ ਪਿੱਛੇ ਜੇ।
ਹੂੰ ਹੂੰ ਹੂੰ। ਅੱਛਾ ਬਾਈ।
ਹਾਂਜੀ ਵੀਰੇ, ਪਹਿਲਾਂ ਉਹ ਵੀ ਆ ਕੇ ਗਏ ਸੀ ਚਲੋ ਆਪਣੇ ਕੋਲੇ ਹਨਾ, ਉੱਥੇ ਜਾ ਕੇ ਬਹੁਤ ਪਿਆਰ ਮਿਲਿਆ ਹਨਾ ਬਾਈ।
ਹੂੰ ਹੂੰ। ਠੀਕ ਹੈ ਬਾਈ। ਅੱਛਾ ਬਾਈ।
ਬਾਈ ਦੇ ਮਤਲਬ ਕਿ ਘਰਦਿਆਂ ਦਾ ਵੀ ਬਹੁਤ ਵਧੀਆ ਪਿਆਰ ਸੀ ਹਨਾ ਵੀਰੇ।
ਠੀਕ ਹੈ ਵੀਰੇ।
ਤੇ ਕਿਉਂਕਿ ਵੀਰੇ ਆਪਾਂ ਉਹਨਾਂ ਨੂੰ ਦੇਖ ਕੇ ਲੱਗੇ ਸੀ ਸਟੰਟ ਕਰਨ ਵੀ, ਬਾਈ ਸੁਖਜਿੰਦਰ ਲੋਪੋ ਹੋ ਗਿਆ, ਉਹਨਾਂ ਕੋਲੇ ਵੀ ਆਪਾਂ ਜਾ ਕੇ ਆਏ ਬਾਈ, ਉਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਹਨਾ ਵੀਰੇ।
ਅੱਛਾ ਬਾਈ। ਅੱਛਾ ਬਾਈ। ਠੀਕ ਹੈ ਬਾਈ।
ਤੇ ਬਾਕੀ ਵਧੀਆ ਬਾਈ ਯਾਰ, ਮੈਂ ਕਹਿੰਦਾ ਰਿਸਪੌਂਸ ਵਧੀਆ ਮਿਲ ਰਿਹਾ ਅੱਜ ਤੱਕ।
ਚਲੋ ਬਹੁਤ ਵਧੀਆ ਬਈ, ਮਾਲਕ ਦੀ ਕਿਰਪਾ ਐਂ ਬਣੀ ਰਹੇ ਹਨਾ, ਅੱਗੇ ਅੱਗੇ ਹੋਰ ਅੱਗੇ ਵਧੀਏ ਆਪਾਂ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ ਭਰਾ।
ਤੇ ਬਈ ਤੁਸੀਂ ਜਿਵੇਂ ਇਹ ਚੀਜ਼ ਹੈਗੀ ਹੈ ਨਾ ਮਾੜਾ, ਜਿਵੇਂ ਜੇ ਲੋਕ ਮਾੜਾ ਸੋਚਦੇ ਹੈਗੇ ਕਿਸੇ ਬੰਦੇ ਦਾ ਵੀ ਇਹ ਅੱਗੇ ਨਾ ਵਧ ਜੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋਗੇ?
ਹਾਂਜੀ ਬਈ, ਉਹਨਾਂ ਬਾਰੇ ਮੈਂ ਤਾਂ ਯਾਰ ਕਹਿੰਦਾ ਵੀ ਯਾਰ ਕਿਸੇ ਦਾ ਵੀ ਮਾੜਾ ਨਹੀਂ ਸੋਚਣਾ ਚਾਹੀਦਾ ਯਾਰ ਆਪਾਂ ਨੂੰ।
ਹੂੰ ਹੂੰ
ਕਿਉਂਕਿ ਵੀਰੇ ਜਦੋਂ ਕਿਸੇ ਦਾ ਆਪਾਂ ਮਾੜਾ ਸੋਚਦੇ ਹਾਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਪਹਿਲਾਂ ਆਪਣਾ ਮਾੜਾ ਹੁੰਦਾ ਨਾ ਬਾਈ।
ਹੂੰ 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 ਹੂੰ। ਜਮਾਂ ਸਹੀ ਗੱਲ ਆ ਬਾਈ।
ਤੇ ਮਾੜਾ ਨਾ ਸੋਚੋ ਯਾਰ ਵੀਰੇ, ਤੁਸੀਂ ਇਹ ਚੀਜ਼ ਦੇਖੋ ਵੀ ਆਪਣੇ ਬਾਰੇ ਵੀ ਦੇਖੋ ਯਾਰ, ਕੋਈ ਤਰੱਕੀ ਆਪਾਂ ਬੰਦਾ ਕੋਈ ਆਪਣੇ ਪਿੰਡ ਦਾ ਤਰੱਕੀ ਕਰਦਾ ਬਾਈ ਯਾਰ, ਪਿੰਡ ਲਈ ਤਾਂ ਮਾਣ ਵਾਲੀ ਗੱਲ ਹੁੰਦੀ ਆ।
ਹੂੰ ਹੂੰ ਹੂੰ। ਸੌਖਾ ਉਹਦੇ ਤੇ ਖੁਸ਼ ਹੋਵੋ ਹਨਾ, ਮਾਣ ਵਾਲੀ ਗੱਲ ਹੁੰਦੀ ਆ ਵੀ ਸਾਡੇ ਪਿੰਡ ਦਾ ਬੰਦਾ ਅੱਗੇ ਜਾ ਰਿਹਾ ਹੈਗਾ।
ਹਾਂਜੀ ਵੀਰੇ, ਪਿੰਡ ਦਾ ਨਾਮ ਰੋਸ਼ਨ ਹੁੰਦਾ ਬਾਈ ਹਨਾ।
ਹੂੰ ਹੂੰ ਹੂੰ।
ਤੇ ਇਹੀ ਗੱਲ ਆ ਬਾਈ ਯਾਰ, ਮਾੜਾ ਨਹੀਂ ਸੋਚਣਾ ਚਾਹੀਦਾ, ਮੈਂ ਤਾਂ ਇਹੀ ਗੱਲ ਕਹਿਣਾ ਬਾਈ ਯਾਰ।
ਸਹੀ ਗੱਲ ਆ ਬਈ, ਬਿਲਕੁਲ ਸਹੀ ਗੱਲ ਆ ਬਈ।
ਹਾਂਜੀ ਵੀਰੇ।
ਤੇ ਬਾਕੀ ਬਈ ਹਨਾ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਹੀ ਚੰਗਾ ਲੱਗਿਆ। ਤੁਹਾਡਾ ਵਰਗੀ ਰੂਹਾਂ ਨਾਲ ਹਨਾ ਲੋਕ ਅੱਗੇ ਵੀ ਜੁੜਦੇ ਹੈਗੇ, ਚਲੋ ਪਿਆਰ ਬਣਿਆ ਰਹਿੰਦਾ ਗਾ, ਤੇ ਸਾਨੂੰ ਵੀ ਬਹੁਤ ਵਧੀਆ ਲੱਗੇ ਤੁਸੀਂ।
ਹਾਂਜੀ ਭਰਾ, ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੁਹਾਨੇ ਇੰਨਾ ਜ਼ਿਆਦਾ ਟਾਈਮ ਦਿੱਤਾ ਸਾਨੂੰ, ਬਹੁਤ ਵਧੀਆ ਲੱਗਿਆ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ। ਨਹੀਂ ਨਹੀਂ ਨਹੀਂ, ਧੰਨਵਾਦ ਵੀਰੇ ਤੁਹਾਡਾ ਵੀ, ਤੁਸੀਂ ਵੀ ਟਾਈਮ ਕੱਢ ਕੇ ਆਏ ਹੋ ਹਨਾ ਕੀਮਤੀ ਸਮੇਂ ਦੇ ਵਿੱਚੋਂ ਆਪਣੇ ਚੋਂ।
ਹੂੰ ਹੂੰ ਹੂੰ, ਜ਼ਰੂਰ ਬਾਈ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ ਪਹੁੰਚਣ ਤੇ ਇੱਥੇ।
ਹੂੰ ਹੂੰ, ਜ਼ਰੂਰ। ਠੀਕ ਆ ਬਾਈ। ਹਾਂਜੀ, ਸ਼ੁਕਰੀਆ ਜੀ।
ਠੀਕ ਹੈ ਵੀਰੇ, ਧੰਨਵਾਦ ਜੀ।